DainikSavera T V ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀਨ ਕੁਮਾਰ। ਭਲਕੇ ਯਾਨੀ ਕਿ ਉਨੱਤੀ ਅਗਸਤ ਤੋਂ ਸੰਗਰੂਰ ਦੇ ਵਿੱਚ ਪੰਜਾਬ ਦੀਆਂ ਖੇਡਾਂ ਦੇ ਮਹਾਂਕੁੰਭ ਖੇਡਾਂ ਵਤਨ ਪੰਜਾਬ ਦੀਆਂ ਦਾ ਸੀਜ਼ਨ ਤੀਸਰਾ ਸ਼ੁਰੂ ਹੋਣ ਜਾ ਰਿਹਾ ਹੈ, ਜਿਸ ਦਾ ਪੰਜਾਬ ਦੇ ਜਿਹੜੇ ਬੱਚੇ ਨੇ, ਸਪੋਰਟਸਮੈਨ ਨੇ, ਉਹਨਾਂ ਦੇ ਵੱਲੋਂ ਬੇਸਬਰੀ ਦੇ ਨਾਲ ਇੰਤਜ਼ਾਰ ਕੀਤਾ ਜਾ ਰਿਹਾ ਸੀ। ਸੋ ਸੀਐਮ ਭਗਵੰਤ ਮਾਨ ਕੱਲ ਇਸ ਪ੍ਰੋਗਰਾਮ ਦੀ ਸ਼ੁਰੂਆਤ ਕਰਨਗੇ, ਜਿਸ ਦੇ ਵਿੱਚ ਸੈਂਤੀ ਵੱਖ-ਵੱਖ ਖੇਡਾਂ ਨੂੰ ਸ਼ਾਮਲ ਕੀਤਾ ਗਿਆ ਹੈ ਔਰ ਉਮੀਦ ਹੈ ਕਿ ਇਸ ਵਾਰ ਪੰਜ ਲੱਖ ਦੇ ਕਰੀਬ ਬੱਚੇ ਇਸ ਖੇਡ ਦੇ ਵਿੱਚ ਹਿੱਸਾ ਲੈਣਗੇ। ਔਰ ਪੰਜਾਬ ਸਰਕਾਰ ਨੇ ਵੀ ਇਹਨਾਂ ਬੱਚਿਆਂ ਨੂੰ ਇਨਾਮੀ ਰਾਸ਼ੀ ਦੇ ਵਿੱਚ ਵਾਧਾ ਕੀਤਾ ਹੈ। ਲਗਭਗ ਲਗਭਗ ਨੌਂ ਕਰੋੜ ਰੁਪਏ ਇਹਨਾਂ ਬੱਚਿਆਂ ਨੂੰ ਇਨਾਮੀ ਰਾਸ਼ੀ ਦੇ ਤੌਰ ਦੇ ਉੱਤੇ ਦਿੱਤੇ ਜਾਣਗੇ। ਸੋ ਮੇਰੇ ਸਹਿਯੋਗੀ ਮੇਰੇ ਨਾਲ ਵਿਨੀਤ ਮੌਜੂਦ ਨੇ, ਵਿਨੀਤ ਤੋਂ ਜਾਣਾਂਗੇ ਕਿ ਕੱਲ ਇਸ ਸਮਾਰੋਹ ਦੇ ਵਿੱਚ ਕੀ ਕੁਝ ਖਾਸ ਰਹੇਗਾ। ਵਿਨੀਤ, ਕੱਲ ਨੂੰ ਵਤਨ ਪੰਜਾਬ ਦੀਆਂ ਖੇਡਾਂ ਦਾ ਸ਼ੁਰੂਆਤ ਹੋਣ ਜਾ ਰਹੀ ਹੈ, ਬੱਚਿਆਂ ਨੂੰ ਬੜੀ ਦੇਰ ਤੋਂ ਇੰਤਜ਼ਾਰ ਸੀ, ਔਰ ਕੱਲ ਕਿਸ ਤਰੀਕੇ ਦੇ ਨਾਲ ਇਸ ਪ੍ਰੋਗਰਾਮ ਦਾ ਆਗਾਜ਼ ਹੋਏਗਾ ਔਰ ਇਸ ਵਾਰ ਕੀ ਕੁਝ ਖਾਸ ਰਹੇਗਾ?
ਬਿਲਕੁਲ, ਦੇਖੋ, ਕੱਲ ਦੇ ਜੇਕਰ ਇਵੈਂਟ ਦੀ ਗੱਲ ਕਰੀਏ ਤੇ ਜਿਸ ਢੰਗ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਨੇ ਉਹ ਖੁਦ ਖੇਡਾਂ ਵਤਨ ਪੰਜਾਬ ਦੇ ਸੀਜ਼ਨ ਤਿੰਨ ਦੀ ਸ਼ੁਰੂਆਤ ਕਰਨ ਜਾ ਰਹੇ ਨੇ। ਸੰਗਰੂਰ ਤੋਂ ਖੇਡਾਂ ਵਤਨ ਤਿੰਨ ਦੇ ਜਿਹੜਾ ਕਹਿ ਸਕਦੇ ਹਾਂ ਸੀਜ਼ਨ ਤਿੰਨ ਹੈ, ਇਸ ਦਾ ਆਗਾਜ਼ ਹੋਏਗਾ। ਇਸ ਵਾਰ ਦਾ ਜਿਹੜਾ ਸੀਜ਼ਨ ਤਿੰਨ ਹੈ ਉਹ ਖਾਸ ਰਹੇਗਾ, ਕਿਉਂਕਿ ਪਿੰਡਾਂ ਦੀ ਗੱਲ ਕਰੀਏ, ਦਿਹਾਤਾਂ ਦੀ ਗੱਲ ਕਰੀਏ, ਸ਼ਹਿਰਾਂ ਦੀ ਗੱਲ ਕਰੀਏ, ਤਕਰੀਬਨ ਤਕਰੀਬਨ ਪੰਜ ਲੱਖ ਤੋਂ ਵੱਧ ਬੱਚਿਆਂ ਦਾ ਇਸ ਸੀਜ਼ਨ ਤਿੰਨ ਦੇ ਵਿੱਚ ਭਾਗ ਲੈਣ ਦੀ ਉਮੀਦ ਜਿਹੜੀ ਹੈ ਉਹ ਜਤਾਈ ਜਾ ਰਹੀ ਹੈ। ਇਸ ਵਾਰ ਜਿਹੜੀ ਇਨਾਮ ਰਾਸ਼ੀ ਹੈ ਤਕਰੀਬਨ ਨੌਂ ਕਰੋੜ ਦੇ ਆਸ-ਪਾਸ ਦੀ ਰੱਖੀ ਹੋਈ ਹੈ। ਸੈਂਤੀ ਵੱਖ-ਵੱਖ ਗੇਮਾਂ ਜਿਹੜੀਆਂ ਨੇ ਇਸ ਵਾਰ ਦੇ ਸੀਜ਼ਨ ਤਿੰਨ ਦੇ ਵਿੱਚ ਜੋੜੀਆਂ ਗਈਆਂ ਨੇ। ਜੇਕਰ ਬਲੋਕ ਲੈਵਲ ਦੀ ਕੰਪੀਟੀਸ਼ਨਾਂ ਦੀ ਗੱਲ ਕਰੀਏ ਤੇ ਇੱਕ ਸਤੰਬਰ ਤੋਂ ਲੈ ਕੇ ਦਸ ਸਤੰਬਰ ਤੱਕ ਬਲੋਕ ਲੈਵਲ ਦੀਆਂ ਕੰਪੀਟੀਸ਼ਨਸ ਹੋਣਗੀਆਂ। ਜ਼ਿਲ੍ਹਾ ਲੈਵਲ ਦੀ ਜੇਕਰ ਗੱਲ ਕਰੀਏ ਤੇ ਪੰਦਰਾਂ ਤੋਂ ਵੀਹ ਸਤੰਬਰ ਤੱਕ ਜ਼ਿਲ੍ਹਾ ਲੈਵਲ ਦੀਆਂ ਕੰਪੀਟੀਸ਼ਨ ਹੋਣਗੀਆਂ। ਇਸੇ ਢੰਗ ਦੇ ਨਾਲ ਨੈਸ਼ਨਲ ਲੈਵਲ ਦੀਆਂ ਜਿਹੜੀਆਂ ਪ੍ਰਤੀਯੋਗਿਤਾ ਹੋਣਗੀਆਂ ਸਟੇਟ ਲੈਵਲ ਦੀਆਂ, ਉਸ ਦੇ ਵਿੱਚ ਗਿਆਰਾਂ ਅਕਤੂਬਰ ਤੋਂ ਲੈ ਕੇ ਨੌਂ ਨਵੰਬਰ ਤੱਕ ਜਿਹੜੇ ਕੰਪੀਟੀਸ਼ਨ ਨੇ ਉਹ ਮੁਕੰਮਲ ਕੀਤੇ ਜਾਣਗੇ ਔਰ ਉਸ ਤੋਂ ਬਾਅਦ ਪ੍ਰਾਈਜ਼ ਡਿਸਟ੍ਰੀਬਿਊਸ਼ਨ ਹੋਏਗਾ। ਤੀਜਾ ਸੀਜ਼ਨ ਹੈ, ਇਸ ਤੋਂ ਪਹਿਲਾਂ ਵੀਹ ਸੌ ਬਾਈ ਦੇ ਵਿੱਚ ਦੂਜਾ ਪਹਿਲਾ ਸੀਜ਼ਨ ਸੀ, ਵੀਹ ਸੌ ਤੇਈ ਦੇ ਵਿੱਚ ਦੂਜਾ ਸੀਜ਼ਨ ਸੀ। ਔਰ ਅਗਰ ਪਹਿਲੇ ਸੀਜ਼ਨ ਦੀ ਗੱਲ ਕਰੀਏ ਤੇ ਤਕਰੀਬਨ ਤਕਰੀਬਨ ਤਿੰਨ ਲੱਖ ਬੱਚਿਆਂ ਨੇ ਉਸ ਦੇ ਵਿੱਚ ਹਿੱਸਾ ਲਿੱਤਾ ਸੀ, ਜਿਸ ਦੇ ਵਿੱਚ ਤਕਰੀਬਨ ਤਕਰੀਬਨ ਨੌਂ ਹਜ਼ਾਰ ਨੌਂ ਸੌ ਇਕਾਹਠ ਬੱਚੇ ਜਿਹੜੇ ਨੇ ਉਹ ਵਿਨਰ ਬਣੇ ਸੀ।
ਜੀ ਜੀ
ਉਹਨਾਂ ਨੇ ਜਿਹੜੇ ਕਹਿ ਸਕਦੇ ਆ ਮੈਡਲ ਜਿੱਤੇ ਸੀ, ਜਿਨ੍ਹਾਂ ਨੂੰ ਸਰਕਾਰ ਦੀ ਤਰਫੋਂ ਛੇ ਪੁਆਇੰਟ ਪਚਾਸੀ ਕਰੋੜ ਰੁਪਏ ਦੀ ਇਨਾਮ ਰਾਸ਼ੀ ਦਿੱਤੀ ਗਈ ਸੀ। ਇਸੇ ਦੇ ਨਾਲ ਹੀ ਦੂਜੇ ਸੀਜ਼ਨ ਦੇ ਵਿੱਚ ਜਿਹੜੀ ਇਨਾਮ ਰਾਸ਼ੀ ਸੀ ਉਹ ਵਧਾ ਦਿੱਤੀ ਗਈ ਸੀ, ਕਿਉਂਕਿ ਉਸ ਦੇ ਵਿੱਚ ਚਾਰ ਲੱਖ ਤੋਂ ਵੱਧ ਖਿਡਾਰੀ ਜਿਹੜੇ ਨੇ ਉਹ ਹਿੱਸਾ ਲੈਂਦੇ ਹੋਏ ਨਜ਼ਰ ਆਏ ਸੀ। ਜੇਤੂ ਖਿਡਾਰੀਆਂ ਦੀ ਗੱਲ ਕਰੀਏ ਬਾਰਾਂ ਹਜ਼ਾਰ ਪੰਜ ਸੌ ਉਹਨਾਂ ਦਾ ਅੰਕੜਾ ਸੀ ਔਰ ਜਿਹੜਾ ਇਨਾਮ ਰਾਸ਼ੀ ਸੀ ਅੱਠ ਲੱਖ ਅੱਠ ਪੁਆਇੰਟ ਸਤਾਸੀ ਕਰੋੜ ਰੁਪਇਆ ਜਿਹੜਾ ਉਹਨਾਂ ਨੂੰ ਇਨਾਮ ਰਾਸ਼ੀ ਦਿੱਤੀ ਗਈ ਸੀ। ਇਸ ਵਾਰ ਜਿਸ ਢੰਗ ਦੇ ਨਾਲ ਪਹਿਲਾਂ ਤੋਂ ਤਕਰੀਬਨ ਜ਼ਿਆਦਾ ਇਨਾਮ ਰਾਸ਼ੀ ਰੱਖੀ ਗਈ ਹੈ, ਖਿਡਾਰੀਆਂ ਦੀ ਵੀ ਵੱਧ ਸੰਖਿਆ ਹੋਏਗੀ ਔਰ ਜਿਹੜੀ ਪੇਂਡੂ ਖੇਡਾਂ ਨੇ, ਜਿਹੜੀ ਰਿਵਾਇਤੀ ਖੇਡਾਂ ਨੇ, ਉਹਨਾਂ ਨੂੰ ਮੁੜ ਤੋਂ ਸੁਰਜੀਤ ਕਰਨ ਦੀ ਸਰਕਾਰ ਦੀ ਮਨਸ਼ਾ ਹੈਗੀ ਹੈ ਔਰ ਉਸੇ ਲਈ ਇਹ ਵੱਡੇ ਉਪਰਾਲੇ ਜਿਹੜੇ ਨੇ ਕੀਤੇ ਜਾਂਦੇ ਨੇ, ਕਿਉਂਕਿ ਇਨ ਸੀਜ਼ਨਾਂ ਦੇ ਵਿੱਚ ਜਿਹੜੇ ਕਹਿ ਸਕਦੇ ਹਾਂ ਕਿ ਜਿਹੜੀ ਪੇਂਡੂ ਖੇਡਾਂ ਨੇ, ਜਿਹੜੀ ਰਿਵਾਇਤੀ ਖੇਡਾਂ ਨੇ ਸੂਬੇ ਦੀਆਂ, ਉਸ ਨੂੰ ਵੀ ਸ਼ਾਮਿਲ ਕੀਤਾ ਜਾਂਦਾ।
ਜੀ ਜੀ ਜੀ
ਔਰ ਇਸ ਵਾਰ ਤੇ ਸੈਂਤੀ ਵੱਖ-ਵੱਖ ਗੇਮਾਂ ਜਿਹੜੀਆਂ ਨੇ ਉਹ ਇਸ ਸੀਜ਼ਨ ਦੇ ਨਾਲ ਜੋੜੀਆਂ ਜਾ ਰਹੀਆਂ ਨੇ। ਕੱਲ ਖੁਦ ਮੁੱਖ ਮੰਤਰੀ ਉੱਥੇ ਮੌਜੂਦ ਹੋਣਗੇ, ਉਹਨਾਂ ਦੇ ਨਾਲ ਹੋਰ ਕਈ ਹਸਤੀਆਂ ਉੱਥੇ ਮੌਜੂਦ ਹੋਣਗੀਆਂ ਜਿਹੜੀ ਖੇਡ ਜਗਤ ਨਾਲ ਤਾਲੁਕ ਰੱਖਦੀਆਂ ਨੇ, ਤੇ ਉਹ ਵੀ ਖਿਡਾਰੀ ਉੱਥੇ ਮੌਜੂਦ ਹੋਣਗੇ ਜਿਹੜੇ ਹਾਲ ਹੀ ਦੇ ਵਿੱਚ ਮੈਡਲ ਜਿੱਤ ਕੇ ਆਏ ਨੇ ਓਲੰਪਿਕ ਦੇ ਵਿੱਚ।
ਜੀ,
ਹੌਸਲਾ ਅਫਜ਼ਾਈ ਹੋਏਗੀ ਔਰ ਬੱਚਿਆਂ ਦੇ ਹੁਨਰ ਨੂੰ ਤਲਾਸ਼ ਤਰਾਸ਼ਣ ਦੀ ਕੋਸ਼ਿਸ਼ ਕੀਤੀ ਜਾਏਗੀ, ਕਿਉਂਕਿ ਆਹੀ ਉਹ ਹੁਨਰ ਹੈ ਜਿਹੜਾ ਬਾਅਦ ਦੇ ਵਿੱਚ ਮੈਡਲ ਦਾ ਰੂਪ ਲੈਂਦਾ ਹੈ। ਤੇ ਇਸੇ ਹੁਨਰ ਨੂੰ ਸਿੱਧੇ ਤੌਰ ਤੇ ਭਗਵੰਤ ਮਾਨ ਸਰਕਾਰ ਜਿਹੜੀ ਹੈ ਉਹ ਤਰਾਸ਼ ਕੇ ਔਰ ਵੱਡੀਆਂ ਗੇਮਾਂ ਜਿਹੜੀਆਂ ਨੇ, ਚਾਹੇ ਉਸ ਦੇ ਵਿੱਚ ਏਸ਼ੀਅਨ ਗੇਮਾਂ ਦੀ ਗੱਲ ਕਰੀਏ, ਚਾਹੇ ਓਲੰਪਿਕ ਗੇਮਾਂ ਦੀ ਗੱਲ ਕਰੀਏ, ਉਹਨਾਂ ਲਈ ਤਿਆਰ ਕਰ ਰਹੀ ਹੈ ਤਾਂ ਕਿ ਯੂਥ ਜ਼ਿਆਦਾ ਤੋਂ ਜ਼ਿਆਦਾ ਗਰਾਊਂਡ ਵੱਲ ਨੂੰ, ਖੇਡਾਂ ਵੱਲ ਨੂੰ ਆਕਰਸ਼ਿਤ ਹੋਏ, ਨਸ਼ੇ ਛੱਡੇ। ਇੱਕ ਵੱਡਾ ਮੋਟਿਵ ਇਹ ਵੀ ਹੈ ਕਿ ਖੇਡਾਂ ਨਾਲ ਅਗਰ ਖੇਡਾਂ ਦੇ ਲੜ ਲੱਗੂਗਾ ਯੂਥ ਤੇ ਫਿਰ ਆਪਣੇ ਆਪ ਨਸ਼ੇ ਛੱਡਦਾ ਹੋਇਆ ਨਜ਼ਰ ਆਏਗਾ।
ਬਿਲਕੁਲ
ਇਸੇ ਕਰਕੇ ਸਰਕਾਰ ਨੇ ਇੱਕ ਵੱਡਾ ਉਪਰਾਲਾ ਕੀਤਾ। ਖੁਦ ਭਗਵੰਤ ਮਾਨ ਜਿਹੜੇ ਕਿ ਮੁੱਖ ਮੰਤਰੀ ਵੀ ਨੇ ਔਰ ਇਸ ਵਕਤ ਖੇਡ ਮੰਤਰੀ ਵੀ ਨੇ, ਉਹਨਾਂ ਦੇ ਉਪਰਾਲਾ ਸਦਕਾ, ਉਹਨਾਂ ਦੀ ਸੋਚ ਸਦਕਾ ਕੱਲ ਤੋਂ ਸੀਜ਼ਨ ਤਿੰਨ ਸ਼ੁਰੂ ਹੋਏਗਾ।
ਜੀ ਜੀ ਜੀ
ਵੇਖਣ ਵਾਲੀ ਗੱਲ ਰਹੇਗੀ ਕਿ ਉਸ ਸੀਜ਼ਨ ਤਿੰਨ ਦੇ ਵਿੱਚ ਇਸ ਵਾਰ ਕੀ ਕੁਝ ਨਵਾਂ ਹੁੰਦਾ ਔਰ ਕੱਲ ਆਪਣੀ ਸਪੀਚ ਦੇ ਵਿੱਚ ਯੁਵਾਵਾਂ ਲਈ ਮੁੱਖ ਮੰਤਰੀ ਕੀ ਕੁਝ ਨਵਾਂ ਲੈ ਕੇ ਆਉਂਦੇ ਨੇ। ਜੀ
ਵਿਨੀਤ ਵਿਨੀਤ ਇਸ ਵਾਰ ਪੈਰਾ ਖੇਡਾਂ ਜਿਹੜੀਆਂ ਨੇ ਉਹਨਾਂ ਨੂੰ ਵੀ ਇਸਤੇਮਾਲ ਇਹਦੇ ਵਿੱਚ ਵਰਤਿਆ ਜਾਏਗਾ, ਜਿਸ ਦੇ ਵਿੱਚ ਤਿੰਨ ਕੁ ਖੇਡਾਂ ਜਿਹੜੀਆਂ ਨੇ ਉਹ ਸ਼ਾਮਲ ਕੀਤੀਆਂ ਗਈਆਂ ਨੇ। ਜਿਹੜੇ ਪੈਰਾ ਓਲੰਪਿਕ ਦੇ ਵਿੱਚ ਵੀ ਬਹੁਤ ਖਿਡਾਰੀ ਦੇਸ਼ ਦੇ ਜਾਂਦੇ ਨੇ ਖੇਡਣ ਦੇ ਲਈ, ਔਰ ਪੰਜਾਬ ਦੇ ਲਈ ਇਹ ਇੱਕ ਨਵੀਂ ਰਿਵਾਇਤ ਸ਼ੁਰੂ ਕੀਤੀ ਜਾ ਸਕਦੀ ਹੈ, ਪੈਰਾ ਖੇਡਾਂ ਨੂੰ ਵੀ ਸ਼ਾਮਲ ਕਰਨਾ ਇਹਨਾਂ ਖੇਡਾਂ ਵਤਨ ਪੰਜਾਬ ਦੇ।
ਬਿਲਕੁਲ, ਦੇਖੋ ਪੈਰਾ ਖੇਡਾਂ ਦੀ ਪੈਰਾ ਖੇਡਾਂ ਦੀ ਗੱਲ ਕਰੀਏ, ਪੈਰਾ ਓਲੰਪਿਕਸ ਹੁੰਦੇ ਨੇ, ਪੈਰਾ ਖਿਡਾਰੀ ਜਿਹੜੇ ਨੇ ਉਸ ਦੇ ਵਿੱਚ ਹਿੱਸਾ ਲੈਂਦੇ ਨੇ ਔਰ ਭਾਰਤ ਦੇ ਖਿਡਾਰੀਆਂ ਦੀ ਗੱਲ ਕਰੀਏ ਮੈਡਲਾਂ ਦੇ ਵਿੱਚ ਉਹਨਾਂ ਦਾ ਵੀ ਨਾਂ ਆਉਂਦਾ, ਕਿਉਂਕਿ ਪੈਰਾ ਓਲੰਪਿਕਸ ਦੇ ਵਿੱਚ ਜਦੋਂ ਹਿੱਸਾ ਲੈਂਦੇ ਨੇ ਤੇ ਮੈਡਲ ਉੱਥੇ ਵੀ ਉਹ ਜਿੱਤ ਕੇ ਆਉਂਦੇ ਨੇ।
ਜੀ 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 ਜੀ
ਔਰ ਹੁਣ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਚੰਡੀਗੜ੍ਹ ਦੇ ਅੰਦਰ ਹਾਕੀ ਖਿਡਾਰੀਆਂ ਦਾ ਜਿਹੜਾ ਸਨਮਾਨ ਸਮਾਰੋਹ ਸੀ, ਹੋਰ ਜਿਹੜੇ ਓਲੰਪਿਕ ਖਿਡਾਰੀਆਂ ਦਾ ਸਨਮਾਨ ਸਮਾਰੋਹ ਸੀ, ਉਸ ਦੇ ਵਿੱਚ ਉਹ ਪੈਰਾ ਖਿਡਾਰੀਆਂ ਨੂੰ ਵੀ ਪੈਸੇ ਦਿੱਤੇ ਗਏ ਨੇ ਤਿਆਰੀ ਲਈ, ਆਪਣੀ ਗੇਮ ਲਈ, ਜਿਹੜੇ ਓਲੰਪਿਕ ਲਈ ਫਾਈਨਲਿਸਟ ਹੋਏ ਸੀ।
ਬਿਲਕੁਲ ਬਿਲਕੁਲ
ਤੇ ਇਸੇ ਕਰਕੇ ਪੈਰਾ ਖਿਡਾਰੀਆਂ ਨੂੰ ਵੀ ਇਸ ਵਾਰ ਸੀਜ਼ਨ ਤਿੰਨ ਦੇ ਵਿੱਚ ਸ਼ਾਮਲ ਕੀਤਾ ਗਿਆ, ਉਹਨਾਂ ਦੀ ਗੇਮਸ ਨੂੰ ਵੀ ਸੀਜ਼ਨ ਤਿੰਨ ਦੇ ਵਿੱਚ ਸ਼ਾਮਲ ਕੀਤਾ ਗਿਆ ਕਿ ਕਿਸੇ ਨਾਲ ਵਿਤਕਰਾ ਨਾ ਹੋਏ।
ਜੀ ਜੀ ਬਿਲਕੁਲ
ਜਿਸ ਦੇ ਵਿੱਚ ਵੀ ਟੈਲੈਂਟ ਹੈ, ਭਾਵੇਂ ਉਹ ਪੈਰਾ ਖਿਡਾਰੀ ਹੋਏ, ਭਾਵੇਂ ਉਹ ਪਿੰਡਾਂ ਨਾਲ ਜੁੜਿਆ ਹੋਇਆ ਖਿਡਾਰੀ ਹੋਏ, ਸਾਰੇ ਦੇ ਸਾਰੇ ਇਸ ਦੇ ਨਾਲ ਜੁੜਨ ਔਰ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਜਿਹੜੇ ਨੇ ਉਹ ਖਿਡਾਰੀ ਇਸ ਨਾਲ ਜੁੜਨ। ਇਸੇ ਦਾ ਉਪਰਾਲਾ ਹੈ। ਇਸੇ ਕਰਕੇ ਕੱਲ ਸੀਜ਼ਨ ਤਿੰਨ ਦਾ ਆਗਾਜ਼ ਹੈ। ਕੱਲ ਦੀ ਤਸਵੀਰਾਂ ਵੇਖਣ ਵਾਲੀਆਂ ਹੋਣਗੀਆਂ, ਕਿਉਂਕਿ ਪਿਛਲੀ ਵਾਰ ਵੀ ਜਦੋਂ ਸੀਜ਼ਨ ਦੋ ਦਾ ਆਗਾਜ਼ ਹੋਇਆ ਸੀ, ਉਸ ਤੋਂ ਬਾਅਦ ਕਲੋਜ਼ਿੰਗ ਸੈਰੇਮਨੀ ਹੋਈ ਸੀ, ਇੱਕ ਵੱਡਾ ਕਾਰਜਕ੍ਰਮ ਜਿਹੜਾ ਆਯੋਜਿਤ ਹੋਇਆ ਸੀ ਸਰਕਾਰ ਦੀ ਤਰਫੋਂ।
ਬਿਲਕੁਲ
ਕੱਲ ਵੀ ਕੁਝ ਇਸੇ ਤਰ੍ਹਾਂ ਦੇ ਕਾਰਜਕ੍ਰਮ ਦੀ ਉਮੀਦ ਹੈ। ਵੇਖਣ ਵਾਲੀ ਗੱਲ ਰਹੇਗੀ ਕਿ ਕਿਆ ਗਰਾਊਂਡ ਦੇ ਵਿੱਚ ਉਤਰ ਕੇ ਕੱਲ ਖੁਦ ਮੁੱਖ ਮੰਤਰੀ ਜਿਹੜੇ ਨੇ ਉਹ ਖਿਡਾਰੀਆਂ ਨਾਲ ਖੇਡਦੇ ਨਜ਼ਰ ਆਣਗੇ, ਉਹਨਾਂ ਦੀ ਹੌਸਲਾ ਅਫਜ਼ਾਈ ਕਰਦੇ ਹੋਏ ਨਜ਼ਰ ਆਣਗੇ, ਕਿਉਂਕਿ ਅਮੂਮਨ ਜਦੋਂ ਵੀ ਕੋਈ ਖੇਡਾਂ ਦਾ ਜ਼ਿਕਰ ਹੁੰਦਾ ਤਾਂ ਮੁੱਖ ਮੰਤਰੀ ਖੁਦ ਗਰਾਊਂਡ ਦੇ ਵਿੱਚ ਆਉਂਦੇ ਨੇ, ਵਾਲੀਬਾਲ ਖੇਡਦੇ ਨੇ, ਫੁੱਟਬਾਲ ਖੇਡਦੇ ਨੇ।
ਹੂੰ ਬਿਲਕੁਲ ਬਿਲਕੁਲ
ਹੁਣ ਕੱਲ ਵੇਖਣ ਵਾਲੀ ਗੱਲ ਰਹੇਗੀ ਕਿ ਮੁੱਖ ਮੰਤਰੀ ਕਿਹੜੀ ਗੇਮ ਦੇ ਵਿੱਚ ਆਪਣੇ ਦਾਅ ਦਿਖਾਉਂਦੇ ਨਜ਼ਰ ਆਉਂਦੇ ਨੇ। ਜੀ।
ਜੀ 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 ਤਮਾਮ ਜਾਣਕਾਰੀ ਲਈ ਧੰਨਵਾਦ। ਇਹ ਸੀ ਸਾਡੇ ਸਹਿਯੋਗੀ ਵਿਨੀਤ, ਜਿਨ੍ਹਾਂ ਨੇ ਦੱਸਿਆ ਕਿ ਕੱਲ ਉਨੱਤੀ ਅਗਸਤ ਜਾਣੀ ਕਿ ਭਲਕੇ ਸੀਐਮ ਭਗਵੰਤ ਮਾਨ ਸੰਗਰੂਰ ਦੇ ਵਿੱਚ ਇੱਕ ਬਹੁਤ ਵੱਡੇ ਇਵੈਂਟ ਨੂੰ, ਪੰਜਾਬ ਦੀਆਂ ਖੇਡਾਂ ਦਾ ਮਹਾਕੁੰਭ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ ਤਿੰਨ ਸ਼ੁਰੂ ਹੋਣ ਜਾ ਰਿਹਾ ਹੈ। DainikSavera ਦੇ ਮਾਧਿਅਮ ਦੇ ਨਾਲ ਵੀ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿਹੜੇ ਬੱਚੇ ਇਹਨਾਂ ਖੇਡਾਂ ਦੇ ਵਿੱਚ ਹਿੱਸਾ ਲੈਣਾ ਚਾਹੁੰਦੇ ਨੇ ਜਾਂ ਜਿਹੜੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਬੱਚਿਆਂ ਦੇ ਵਿੱਚ ਟੈਲੈਂਟ ਹੈ, ਉਹਨਾਂ ਨੂੰ ਇਹਨਾਂ ਖੇਡਾਂ ਦੇ ਵਿੱਚ ਜ਼ਰੂਰ ਭਾਗ ਲੈਣਾ ਚਾਹੀਦਾ, ਕਿਉਂਕਿ ਦੋ ਹਜ਼ਾਰ ਵੀਹ ਦੇ ਵਿੱਚ ਸ਼ੁਰੂ ਹੋਈਆਂ ਇਹ ਖੇਡਾਂ, ਜਿਹਦੇ ਵਿੱਚ ਪਹਿਲੇ ਸੀਜ਼ਨ ਦੇ ਵਿੱਚ ਤਿੰਨ ਲੱਖ ਬੱਚਿਆਂ ਨੇ ਹਿੱਸਾ ਲਿਆ, ਉਸ ਤੋਂ ਬਾਅਦ ਫਿਰ ਚਾਰ ਲੱਖ ਤੋਂ ਵੱਧ ਬੱਚਿਆਂ ਨੇ ਹਿੱਸਾ ਲਿਆ ਅਗਲੇ ਸੀਜ਼ਨ ਦੇ ਵਿੱਚ, ਦੂਸਰੇ ਸੀਜ਼ਨ ਦੇ ਵਿੱਚ। ਇਹ ਸੀਜ਼ਨ ਹੈ ਤੀਸਰਾ, ਜਿਹਦੇ ਵਿੱਚ ਪੰਜਾਬ ਸਰਕਾਰ ਨੂੰ ਉਮੀਦ ਹੈ ਕਿ ਪੰਜ ਲੱਖ ਤੋਂ ਵੱਧ ਬੱਚੇ ਇਸ ਕੰਪੀਟੀਸ਼ਨ ਦੇ ਵਿੱਚ ਭਾਗ ਲੈਣਗੇ ਔਰ ਪੰਜਾਬ ਸਰਕਾਰ ਨੇ ਵੀ ਆਪਣੇ ਖਜ਼ਾਨੇ ਦੇ ਮੂੰਹ ਬਿਲਕੁਲ ਇਹਨਾਂ ਬੱਚਿਆਂ ਦੇ ਲਈ ਖੋਲ ਦਿੱਤੇ ਨੇ, ਜਿਸ ਦੇ ਵਿੱਚ ਨੌਂ ਕਰੋੜ ਰੁਪਈਆ ਜਿਹੜਾ ਇਹਨਾਂ ਜੇਤੂ ਰਾਸ਼ੀ ਰੱਖੀ ਗਈ ਹੈ ਇਹਨਾਂ ਬੱਚਿਆਂ ਨੂੰ, ਜਿੱਤਣ ਵਾਲੇ ਖਿਡਾਰੀਆਂ ਨੂੰ ਦੇਣ ਦੇ ਲਈ, ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਹਮੇਸ਼ਾ ਤੋਂ ਇਹ ਗੱਲ ਕਹੀ ਜਾਂਦੀ ਰਹੀ ਹੈ ਕਿ ਦੇਸ਼ ਦੀਆਂ ਖੇਡਾਂ ਦੇ ਵਿੱਚ ਓਲੰਪਿਕ ਹੋਏ ਚਾਹੇ ਕੋਈ ਵੀ ਰਾਸ਼ਟਰੀ ਖੇਡਾਂ ਹੋਣ, ਉਹਨਾਂ ਦੇ ਵਿੱਚ ਪੰਜਾਬ ਦੇ ਨੌਜਵਾਨਾਂ ਦਾ ਵੱਧ ਤੋਂ ਵੱਧ ਹਿੱਸਾ ਹੋਣਾ ਚਾਹੀਦਾ, ਜਿਸ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਵੱਖ-ਵੱਖ ਸਮੇਂ ਦੇ ਉੱਤੇ ਉਪਰਾਲੇ ਕੀਤੇ ਜਾ ਰਹੇ ਨੇ। ਸੋ ਇੱਕ ਵੱਡਾ ਉਪਰਾਲਾ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ ਤਿੰਨ ਦਾ ਕੱਲ ਨੂੰ ਜਾਣੀ ਕਿ ਉਨੱਤੀ ਅਗਸਤ ਨੂੰ ਭਵਯ ਸਵਾਗਤ ਹੋਏਗਾ, ਭਵਯ ਆਗਾਜ਼ ਹੋਏਗਾ ਔਰ ਇਸ ਖੇਡਾਂ ਦੀ ਸ਼ੁਰੂਆਤ ਦੇ ਲਈ, ਇਸ ਖੇਡਾਂ ਨੂੰ ਹੋਰ ਚਾਰ ਚੰਦ ਲਗਾਉਣ ਦੇ ਲਈ ਗੁਰਦਾਸ ਮਾਨ ਗਰਾਊਂਡ ਦੇ ਵਿੱਚ ਮੌਜੂਦ ਰਹਿਣਗੇ। ਉਹਨਾਂ ਦੇ ਪ੍ਰੋਗਰਾਮ ਦੇ ਨਾਲ ਇਸ ਸਾਰੇ ਇਵੈਂਟ ਦੀ ਸ਼ੁਰੂਆਤ ਹੋਏਗੀ। DainikSavera ਟੀਵੀ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ, ਮੈਂ ਨਵੀਨ ਕੁਮਾਰ। ਭਲਕੇ ਯਾਨੀ ਕਿ ਉਨੱਤੀ ਅਗਸਤ ਤੋਂ ਸੰਗਰੂਰ ਦੇ ਵਿੱਚ ਪੰਜਾਬ ਦੀਆਂ ਖੇਡਾਂ ਦੇ ਮਹਾਂਕੁੰਭ ਖੇਡਾਂ ਵਤਨ ਪੰਜਾਬ ਦੀਆਂ ਦਾ ਸੀਜ਼ਨ ਤੀਸਰਾ ਸ਼ੁਰੂ ਹੋਣ ਜਾ ਰਿਹਾ ਹੈ, ਜਿਸ ਦਾ ਪੰਜਾਬ ਦੇ ਜਿਹੜੇ ਬੱਚੇ ਨੇ, ਸਪੋਰਟਸਮੈਨ ਨੇ, ਉਹਨਾਂ ਦੇ ਵੱਲੋਂ ਬੇਸਬਰੀ ਦੇ ਨਾਲ ਇੰਤਜ਼ਾਰ ਕੀਤਾ ਜਾ ਰਿਹਾ ਸੀ। ਸੋ ਸੀਐਮ ਭਗਵੰਤ ਮਾਨ ਕੱਲ ਇਸ ਪ੍ਰੋਗਰਾਮ ਦੀ ਸ਼ੁਰੂਆਤ ਕਰਨਗੇ, ਜਿਸ ਦੇ ਵਿੱਚ ਸੈਂਤੀ ਵੱਖ-ਵੱਖ ਖੇਡਾਂ ਨੂੰ ਸ਼ਾਮਲ ਕੀਤਾ ਗਿਆ ਹੈ ਔਰ ਉਮੀਦ ਹੈ ਕਿ ਇਸ ਵਾਰ ਪੰਜ ਲੱਖ ਦੇ ਕਰੀਬ ਬੱਚੇ ਇਸ ਖੇਡ ਦੇ ਵਿੱਚ ਹਿੱਸਾ ਲੈਣਗੇ ਔਰ ਪੰਜਾਬ ਸਰਕਾਰ ਨੇ ਵੀ ਇਹਨਾਂ ਬੱਚਿਆਂ ਨੂੰ ਇਨਾਮੀ ਰਾਸ਼ੀ ਦੇ ਵਿੱਚ ਵਾਧਾ ਕੀਤਾ ਹੈ। ਲਗਭਗ ਲਗਭਗ ਨੌਂ ਕਰੋੜ ਰੁਪਏ ਇਹਨਾਂ ਬੱਚਿਆਂ ਨੂੰ ਇਨਾਮੀ ਰਾਸ਼ੀ ਦੇ ਤੌਰ ਦੇ ਉੱਤੇ ਦਿੱਤੇ ਜਾਣਗੇ। ਸੋ ਮੇਰੇ ਸਹਿਯੋਗੀ ਮੇਰੇ ਨਾਲ ਵਿਨੀਤ ਮੌਜੂਦ ਨੇ, ਵਿਨੀਤ ਤੋਂ ਜਾਣਾਂਗੇ ਕਿ ਕੱਲ ਇਸ ਸਮਾਰੋਹ ਦੇ ਵਿੱਚ ਕੀ ਕੁਝ ਖਾਸ ਰਹੇਗਾ।
ਵਿਨੀਤ, ਕੱਲ੍ਹ ਨੂੰ ਵਤਨ ਪੰਜਾਬ ਦੀਆਂ ਖੇਡਾਂ ਦਾ ਸ਼ੁਰੂਆਤ ਹੋਣ ਜਾ ਰਹੀ ਹੈ, ਬੱਚਿਆਂ ਨੂੰ ਬੜੀ ਦੇਰ ਤੋਂ ਇੰਤਜ਼ਾਰ ਸੀ, ਔਰ ਕੱਲ ਕਿਸ ਤਰੀਕੇ ਦੇ ਨਾਲ ਇਸ ਪ੍ਰੋਗਰਾਮ ਦਾ ਆਗਾਜ਼ ਹੋਏਗਾ ਔਰ ਇਸ ਵਾਰ ਕੀ ਕੁਝ ਖਾਸ ਰਹੇਗਾ?
ਬਿਲਕੁਲ, ਦੇਖੋ, ਕੱਲ ਦੇ ਜੇਕਰ ਇਵੈਂਟ ਦੀ ਗੱਲ ਕਰੀਏ ਤੇ ਜਿਸ ਢੰਗ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਨੇ ਉਹ ਖੁਦ ਖੇਡਾਂ ਵਤਨ ਪੰਜਾਬ ਦੇ ਸੀਜ਼ਨ ਤਿੰਨ ਦੀ ਸ਼ੁਰੂਆਤ ਕਰਨ ਜਾ ਰਹੇ ਨੇ। ਸੰਗਰੂਰ ਤੋਂ ਖੇਡਾਂ ਵਤਨ ਤਿੰਨ ਦੇ ਜਿਹੜਾ ਕਹਿ ਸਕਦੇ ਹਾਂ ਸੀਜ਼ਨ ਤਿੰਨ ਹੈ, ਇਸ ਦਾ ਆਗਾਜ਼ ਹੋਏਗਾ। ਇਸ ਵਾਰ ਦਾ ਜਿਹੜਾ ਸੀਜ਼ਨ ਤਿੰਨ ਹੈ ਉਹ ਖਾਸ ਰਹੇਗਾ, ਕਿਉਂਕਿ ਪਿੰਡਾਂ ਦੀ ਗੱਲ ਕਰੀਏ, ਦਿਹਾਤਾਂ ਦੀ ਗੱਲ ਕਰੀਏ, ਸ਼ਹਿਰਾਂ ਦੀ ਗੱਲ ਕਰੀਏ, ਤਕਰੀਬਨ ਤਕਰੀਬਨ ਪੰਜ ਲੱਖ ਤੋਂ ਵੱਧ ਬੱਚਿਆਂ ਦਾ ਇਸ ਸੀਜ਼ਨ ਤਿੰਨ ਦੇ ਵਿੱਚ ਭਾਗ ਲੈਣ ਦੀ ਉਮੀਦ ਜਿਹੜੀ ਹੈ ਉਹ ਜਤਾਈ ਜਾ ਰਹੀ ਹੈ। ਇਸ ਵਾਰ ਜਿਹੜੀ ਇਨਾਮ ਰਾਸ਼ੀ ਹੈ ਤਕਰੀਬਨ ਨੌਂ ਕਰੋੜ ਦੇ ਆਸ-ਪਾਸ ਦੀ ਰੱਖੀ ਹੋਈ ਹੈ। ਸੈਂਤੀ ਵੱਖ-ਵੱਖ ਗੇਮਾਂ ਜਿਹੜੀਆਂ ਨੇ ਇਸ ਵਾਰ ਦੇ ਸੀਜ਼ਨ ਤਿੰਨ ਦੇ ਵਿੱਚ ਜੋੜੀਆਂ ਗਈਆਂ ਨੇ। ਜੇਕਰ ਬਲੋਕ ਲੈਵਲ ਦੀ ਕੰਪੀਟੀਸ਼ਨਾਂ ਦੀ ਗੱਲ ਕਰੀਏ ਤੇ ਇੱਕ ਸਤੰਬਰ ਤੋਂ ਲੈ ਕੇ ਦਸ ਸਤੰਬਰ ਤੱਕ ਬਲੋਕ ਲੈਵਲ ਦੀਆਂ ਕੰਪੀਟੀਸ਼ਨਸ ਹੋਣਗੀਆਂ। ਜ਼ਿਲ੍ਹਾ ਲੈਵਲ ਦੀ ਜੇਕਰ ਗੱਲ ਕਰੀਏ ਤੇ ਪੰਦਰਾਂ ਤੋਂ ਵੀਹ ਸਤੰਬਰ ਤੱਕ ਜ਼ਿਲ੍ਹਾ ਲੈਵਲ ਦੀਆਂ ਕੰਪੀਟੀਸ਼ਨ ਹੋਣਗੀਆਂ। ਇਸੇ ਢੰਗ ਦੇ ਨਾਲ ਨੈਸ਼ਨਲ ਲੈਵਲ ਦੀਆਂ ਜਿਹੜੀਆਂ ਪ੍ਰਤੀਯੋਗਿਤਾ ਹੋਣਗੀਆਂ ਸਟੇਟ ਲੈਵਲ ਦੀਆਂ, ਉਸ ਦੇ ਵਿੱਚ ਗਿਆਰਾਂ ਅਕਤੂਬਰ ਤੋਂ ਲੈ ਕੇ ਨੌਂ ਨਵੰਬਰ ਤੱਕ ਜਿਹੜੇ ਕੰਪੀਟੀਸ਼ਨ ਨੇ ਉਹ ਮੁਕੰਮਲ ਕੀਤੇ ਜਾਣਗੇ ਔਰ ਉਸ ਤੋਂ ਬਾਅਦ ਪ੍ਰਾਈਜ਼ ਡਿਸਟ੍ਰੀਬਿਊਸ਼ਨ ਹੋਏਗਾ। ਤੀਜਾ ਸੀਜ਼ਨ ਹੈ, ਇਸ ਤੋਂ ਪਹਿਲਾਂ ਵੀਹ ਸੌ ਬਾਈ ਦੇ ਵਿੱਚ ਦੂਜਾ ਪਹਿਲਾ ਸੀਜ਼ਨ ਸੀ, ਵੀਹ ਸੌ ਤੇਈ ਦੇ ਵਿੱਚ ਦੂਜਾ ਸੀਜ਼ਨ ਸੀ। ਔਰ ਅਗਰ ਪਹਿਲੇ ਸੀਜ਼ਨ ਦੀ ਗੱਲ ਕਰੀਏ ਤੇ ਤਕਰੀਬਨ ਤਕਰੀਬਨ ਤਿੰਨ ਲੱਖ ਬੱਚਿਆਂ ਨੇ ਉਸ ਦੇ ਵਿੱਚ ਹਿੱਸਾ ਲਿੱਤਾ ਸੀ, ਜਿਸ ਦੇ ਵਿੱਚ ਤਕਰੀਬਨ ਤਕਰੀਬਨ ਨੌਂ ਹਜ਼ਾਰ ਨੌਂ ਸੌ ਇਕਾਹਠ ਬੱਚੇ ਜਿਹੜੇ ਨੇ ਉਹ ਵਿਨਰ ਬਣੇ ਸੀ।
ਜੀ ਜੀ
ਉਹਨਾਂ ਨੇ ਜਿਹੜੇ ਕਹਿ ਸਕਦੇ ਆ ਮੈਡਲ ਜਿੱਤੇ ਸੀ, ਜਿਨ੍ਹਾਂ ਨੂੰ ਸਰਕਾਰ ਦੀ ਤਰਫੋਂ ਛੇ ਪੁਆਇੰਟ ਪਚਾਸੀ ਕਰੋੜ ਰੁਪਏ ਦੀ ਇਨਾਮ ਰਾਸ਼ੀ ਦਿੱਤੀ ਗਈ ਸੀ। ਇਸੇ ਦੇ ਨਾਲ ਹੀ ਦੂਜੇ ਸੀਜ਼ਨ ਦੇ ਵਿੱਚ ਜਿਹੜੀ ਇਨਾਮ ਰਾਸ਼ੀ ਸੀ ਉਹ ਵਧਾ ਦਿੱਤੀ ਗਈ ਸੀ, ਕਿਉਂਕਿ ਉਸ ਦੇ ਵਿੱਚ ਚਾਰ ਲੱਖ ਤੋਂ ਵੱਧ ਖਿਡਾਰੀ ਜਿਹੜੇ ਨੇ ਉਹ ਹਿੱਸਾ ਲੈਂਦੇ ਹੋਏ ਨਜ਼ਰ ਆਏ ਸੀ। ਜੇਤੂ ਖਿਡਾਰੀਆਂ ਦੀ ਗੱਲ ਕਰੀਏ ਬਾਰਾਂ ਹਜ਼ਾਰ ਪੰਜ ਸੌ ਉਹਨਾਂ ਦਾ ਆંકੜਾ ਸੀ ਔਰ ਜਿਹੜਾ ਇਨਾਮ ਰਾਸ਼ੀ ਸੀ ਅੱਠ ਲੱਖ ਅੱਠ ਪੁਆਇੰਟ ਸਤਾਸੀ ਕਰੋੜ ਰੁਪਇਆ ਜਿਹੜਾ ਉਹਨਾਂ ਨੂੰ ਇਨਾਮ ਰਾਸ਼ੀ ਦਿੱਤੀ ਗਈ ਸੀ। ਇਸ ਵਾਰ ਜਿਸ ਢੰਗ ਦੇ ਨਾਲ ਪਹਿਲਾਂ ਤੋਂ ਤਕਰੀਬਨ ਜ਼ਿਆਦਾ ਇਨਾਮ ਰਾਸ਼ੀ ਰੱਖੀ ਗਈ ਹੈ, ਖਿਡਾਰੀਆਂ ਦੀ ਵੀ ਵੱਧ ਸੰਖਿਆ ਹੋਏਗੀ ਔਰ ਜਿਹੜੀ ਪੇਂਡੂ ਖੇਡਾਂ ਨੇ, ਜਿਹੜੀ ਰਿਵਾਇਤੀ ਖੇਡਾਂ ਨੇ, ਉਹਨਾਂ ਨੂੰ ਮੁੜ ਤੋਂ ਸੁਰਜੀਤ ਕਰਨ ਦੀ ਸਰਕਾਰ ਦੀ ਮਨਸ਼ਾ ਹੈਗੀ ਹੈ ਔਰ ਉਸੇ ਲਈ ਇਹ ਵੱਡੇ ਉਪਰਾਲੇ ਜਿਹੜੇ ਨੇ ਕੀਤੇ ਜਾਂਦੇ ਨੇ, ਕਿਉਂਕਿ ਇਨ ਸੀਜ਼ਨਾਂ ਦੇ ਵਿੱਚ ਜਿਹੜੇ ਕਹਿ ਸਕਦੇ ਹਾਂ ਕਿ ਜਿਹੜੀ ਪੇਂਡੂ ਖੇਡਾਂ ਨੇ, ਜਿਹੜੀ ਰਿਵਾਇਤੀ ਖੇਡਾਂ ਨੇ ਸੂਬੇ ਦੀਆਂ, ਉਸ ਨੂੰ ਵੀ ਸ਼ਾਮਿਲ ਕੀਤਾ ਜਾਂਦਾ।
ਜੀ ਜੀ ਜੀ
ਔਰ ਇਸ ਵਾਰ ਤੇ ਸੈਂਤੀ ਵੱਖ-ਵੱਖ ਗੇਮਾਂ ਜਿਹੜੀਆਂ ਨੇ ਉਹ ਇਸ ਸੀਜ਼ਨ ਦੇ ਨਾਲ ਜੋੜੀਆਂ ਜਾ ਰਹੀਆਂ ਨੇ। ਕੱਲ ਖੁਦ ਮੁੱਖ ਮੰਤਰੀ ਉੱਥੇ ਮੌਜੂਦ ਹੋਣਗੇ, ਉਹਨਾਂ ਦੇ ਨਾਲ ਹੋਰ ਕਈ ਹਸਤੀਆਂ ਉੱਥੇ ਮੌਜੂਦ ਹੋਣਗੀਆਂ ਜਿਹੜੀ ਖੇਡ ਜਗਤ ਨਾਲ ਤਾਲੁਕ ਰੱਖਦੀਆਂ ਨੇ, ਤੇ ਉਹ ਵੀ ਖਿਡਾਰੀ ਉੱਥੇ ਮੌਜੂਦ ਹੋਣਗੇ ਜਿਹੜੇ ਹਾਲ ਹੀ ਦੇ ਵਿੱਚ ਮੈਡਲ ਜਿੱਤ ਕੇ ਆਏ ਨੇ ਓਲੰਪਿਕ ਦੇ ਵਿੱਚ।
ਜੀ।
ਹੌਸਲਾ ਅਫਜ਼ਾਈ ਹੋਏਗੀ ਔਰ ਬੱਚਿਆਂ ਦੇ ਹੁਨਰ ਨੂੰ ਤਲਾਸ਼ ਤਰਾਸ਼ਣ ਦੀ ਕੋਸ਼ਿਸ਼ ਕੀਤੀ ਜਾਏਗੀ, ਕਿਉਂਕਿ ਆਹੀ ਉਹ ਹੁਨਰ ਹੈ ਜਿਹੜਾ ਬਾਅਦ ਦੇ ਵਿੱਚ ਮੈਡਲ ਦਾ ਰੂਪ ਲੈਂਦਾ ਹੈ। ਤੇ ਇਸੇ ਹੁਨਰ ਨੂੰ ਸਿੱਧੇ ਤੌਰ ਤੇ ਭਗਵੰਤ ਮਾਨ ਸਰਕਾਰ ਜਿਹੜੀ ਹੈ ਉਹ ਤਰਾਸ਼ ਕੇ ਔਰ ਵੱਡੀਆਂ ਗੇਮਾਂ ਜਿਹੜੀਆਂ ਨੇ, ਚਾਹੇ ਉਸ ਦੇ ਵਿੱਚ ਏਸ਼ੀਅਨ ਗੇਮਾਂ ਦੀ ਗੱਲ ਕਰੀਏ, ਚਾਹੇ ਓਲੰਪਿਕ ਗੇਮਾਂ ਦੀ ਗੱਲ ਕਰੀਏ, ਉਹਨਾਂ ਲਈ ਤਿਆਰ ਕਰ ਰਹੀ ਹੈ ਤਾਂ ਕਿ ਯੂਥ ਜ਼ਿਆਦਾ ਤੋਂ ਜ਼ਿਆਦਾ ਗਰਾਊਂਡ ਵੱਲ ਨੂੰ, ਖੇਡਾਂ ਵੱਲ ਨੂੰ ਆਕਰਸ਼ਿਤ ਹੋਏ, ਨਸ਼ੇ ਛੱਡੇ। ਇੱਕ ਵੱਡਾ ਮੋਟਿਵ ਇਹ ਵੀ ਹੈ ਕਿ ਖੇਡਾਂ ਨਾਲ ਅਗਰ ਖੇਡਾਂ ਦੇ ਲੜ ਲੱਗੂਗਾ ਯੂਥ ਤੇ ਫਿਰ ਆਪਣੇ ਆਪ ਨਸ਼ੇ ਛੱਡਦਾ ਹੋਇਆ ਨਜ਼ਰ ਆਏਗਾ।
ਬਿਲਕੁਲ।
ਇਸੇ ਕਰਕੇ ਸਰਕਾਰ ਨੇ ਇੱਕ ਵੱਡਾ ਉਪਰਾਲਾ ਕੀਤਾ। ਖੁਦ ਭਗਵੰਤ ਮਾਨ ਜਿਹੜੇ ਕਿ ਮੁੱਖ ਮੰਤਰੀ ਵੀ ਨੇ ਔਰ ਇਸ ਵਕਤ ਖੇਡ ਮੰਤਰੀ ਵੀ ਨੇ, ਉਹਨਾਂ ਦੇ ਉਪਰਾਲਾ ਸਦਕਾ, ਉਹਨਾਂ ਦੀ ਸੋਚ ਸਦਕਾ ਕੱਲ ਤੋਂ ਸੀਜ਼ਨ ਤਿੰਨ ਸ਼ੁਰੂ ਹੋਏਗਾ।
ਜੀ ਜੀ ਜੀ
ਵੇਖਣ ਵਾਲੀ ਗੱਲ ਰਹੇਗੀ ਕਿ ਉਸ ਸੀਜ਼ਨ ਤਿੰਨ ਦੇ ਵਿੱਚ ਇਸ ਵਾਰ ਕੀ ਕੁਝ ਨਵਾਂ ਹੁੰਦਾ ਔਰ ਕੱਲ ਆਪਣੀ ਸਪੀਚ ਦੇ ਵਿੱਚ ਯੁਵਾਵਾਂ ਲਈ ਮੁੱਖ ਮੰਤਰੀ ਕੀ ਕੁਝ ਨਵਾਂ ਲੈ ਕੇ ਆਉਂਦੇ ਨੇ। ਜੀ
ਵਿਨੀਤ ਵਿਨੀਤ ਇਸ ਵਾਰ ਪੈਰਾ ਖੇਡਾਂ ਜਿਹੜੀਆਂ ਨੇ ਉਹਨਾਂ ਨੂੰ ਵੀ ਇਸਤੇਮਾਲ ਇਹਦੇ ਵਿੱਚ ਵਰਤਿਆ ਜਾਏਗਾ, ਜਿਸ ਦੇ ਵਿੱਚ ਤਿੰਨ ਕੁ ਖੇਡਾਂ ਜਿਹੜੀਆਂ ਨੇ ਉਹ ਸ਼ਾਮਲ ਕੀਤੀਆਂ ਗਈਆਂ ਨੇ। ਜਿਹੜੇ ਪੈਰਾ ਓਲੰਪਿਕ ਦੇ ਵਿੱਚ ਵੀ ਬਹੁਤ ਖਿਡਾਰੀ ਦੇਸ਼ ਦੇ ਜਾਂਦੇ ਨੇ ਖੇਡਣ ਦੇ ਲਈ, ਔਰ ਪੰਜਾਬ ਦੇ ਲਈ ਇਹ ਇੱਕ ਨਵੀਂ ਰਿਵਾਇਤ ਸ਼ੁਰੂ ਕੀਤੀ ਜਾ ਸਕਦੀ ਹੈ, ਪੈਰਾ ਖੇਡਾਂ ਨੂੰ ਵੀ ਸ਼ਾਮਲ ਕਰਨਾ ਇਹਨਾਂ ਖੇਡਾਂ ਵਤਨ ਪੰਜਾਬ ਵਿੱਚ।
ਬਿਲਕੁਲ, ਦੇਖੋ ਪੈਰਾ ਖੇਡਾਂ ਦੀ ਪੈਰਾ ਖੇਡਾਂ ਦੀ ਗੱਲ ਕਰੀਏ, ਪੈਰਾ ਓਲੰਪਿਕਸ ਹੁੰਦੇ ਨੇ, ਪੈਰਾ ਖਿਡਾਰੀ ਜਿਹੜੇ ਨੇ ਉਸ ਦੇ ਵਿੱਚ ਹਿੱਸਾ ਲੈਂਦੇ ਨੇ ਔਰ ਭਾਰਤ ਦੇ ਖਿਡਾਰੀਆਂ ਦੀ ਗੱਲ ਕਰੀਏ ਮੈਡਲਾਂ ਦੇ ਵਿੱਚ ਉਹਨਾਂ ਦਾ ਵੀ ਨਾਂ ਆਉਂਦਾ, ਕਿਉਂਕਿ ਪੈਰਾ ਓਲੰਪਿਕਸ ਦੇ ਵਿੱਚ ਜਦੋਂ ਹਿੱਸਾ ਲੈਂਦੇ ਨੇ ਤੇ ਮੈਡਲ ਉੱਥੇ ਵੀ ਉਹ ਜਿੱਤ ਕੇ ਆਉਂਦੇ ਨੇ।
ਜੀ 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 ਜੀ
ਔਰ ਹੁਣ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਚੰਡੀਗੜ੍ਹ ਦੇ ਅੰਦਰ ਹਾਕੀ ਖਿਡਾਰੀਆਂ ਦਾ ਜਿਹੜਾ ਸਨਮਾਨ ਸਮਾਰੋਹ ਸੀ, ਹੋਰ ਜਿਹੜੇ ਓਲੰਪਿਕ ਖਿਡਾਰੀਆਂ ਦਾ ਸਨਮਾਨ ਸਮਾਰੋਹ ਸੀ, ਉਸ ਦੇ ਵਿੱਚ ਉਹ ਪੈਰਾ ਖਿਡਾਰੀਆਂ ਨੂੰ ਵੀ ਪੈਸੇ ਦਿੱਤੇ ਗਏ ਨੇ ਤਿਆਰੀ ਲਈ, ਆਪਣੀ ਗੇਮ ਲਈ, ਜਿਹੜੇ ਓਲੰਪਿਕ ਲਈ ਫਾਈਨਲਿਸਟ ਹੋਏ ਸੀ।
ਬਿਲਕੁਲ ਬਿਲਕੁਲ
ਤੇ ਇਸੇ ਕਰਕੇ ਪੈਰਾ ਖਿਡਾਰੀਆਂ ਨੂੰ ਵੀ ਇਸ ਵਾਰ ਸੀਜ਼ਨ ਤਿੰਨ ਦੇ ਵਿੱਚ ਸ਼ਾਮਲ ਕੀਤਾ ਗਿਆ, ਉਹਨਾਂ ਦੀ ਗੇਮਸ ਨੂੰ ਵੀ ਸੀਜ਼ਨ ਤਿੰਨ ਦੇ ਵਿੱਚ ਸ਼ਾਮਲ ਕੀਤਾ ਗਿਆ ਕਿ ਕਿਸੇ ਨਾਲ ਵਿਤਕਰਾ ਨਾ ਹੋਏ।
ਜੀ ਜੀ ਬਿਲਕੁਲ
ਜਿਸ ਦੇ ਵਿੱਚ ਵੀ ਟੈਲੈਂਟ ਹੈ, ਭਾਵੇਂ ਉਹ ਪੈਰਾ ਖਿਡਾਰੀ ਹੋਏ, ਭਾਵੇਂ ਉਹ ਪਿੰਡਾਂ ਨਾਲ ਜੁੜਿਆ ਹੋਇਆ ਖਿਡਾਰੀ ਹੋਏ, ਸਾਰੇ ਦੇ ਸਾਰੇ ਇਸ ਦੇ ਨਾਲ ਜੁੜਨ ਔਰ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਜਿਹੜੇ ਨੇ ਉਹ ਖਿਡਾਰੀ ਇਸ ਨਾਲ ਜੁੜਨ। ਇਸੇ ਦਾ ਉਪਰਾਲਾ ਹੈ। ਇਸੇ ਕਰਕੇ ਕੱਲ ਸੀਜ਼ਨ ਤਿੰਨ ਦਾ ਆਗਾਜ਼ ਹੈ। ਕੱਲ ਦੀ ਤਸਵੀਰਾਂ ਵੇਖਣ ਵਾਲੀਆਂ ਹੋਣਗੀਆਂ, ਕਿਉਂਕਿ ਪਿਛਲੀ ਵਾਰ ਵੀ ਜਦੋਂ ਸੀਜ਼ਨ ਦੋ ਦਾ ਆਗਾਜ਼ ਹੋਇਆ ਸੀ, ਉਸ ਤੋਂ ਬਾਅਦ ਕਲੋਜ਼ਿੰਗ ਸੈਰੇਮਨੀ ਹੋਈ ਸੀ, ਇੱਕ ਵੱਡਾ ਕਾਰਜਕ੍ਰਮ ਜਿਹੜਾ ਆਯੋਜਿਤ ਹੋਇਆ ਸੀ ਸਰਕਾਰ ਦੀ ਤਰਫੋਂ।
ਬਿਲਕੁਲ।
ਕੱਲ ਵੀ ਕੁਝ ਇਸੇ ਤਰ੍ਹਾਂ ਦੇ ਕਾਰਜਕ੍ਰਮ ਦੀ ਉਮੀਦ ਹੈ। ਵੇਖਣ ਵਾਲੀ ਗੱਲ ਰਹੇਗੀ ਕਿ ਕਿਆ ਗਰਾਊਂਡ ਦੇ ਵਿੱਚ ਉਤਰ ਕੇ ਕੱਲ ਖੁਦ ਮੁੱਖ ਮੰਤਰੀ ਜਿਹੜੇ ਨੇ ਉਹ ਖਿਡਾਰੀਆਂ ਨਾਲ ਖੇਡਦੇ ਨਜ਼ਰ ਆਣਗੇ, ਉਹਨਾਂ ਦੀ ਹੌਸਲਾ ਅਫਜ਼ਾਈ ਕਰਦੇ ਹੋਏ ਨਜ਼ਰ ਆਣਗੇ, ਕਿਉਂਕਿ ਅਮੂਮਨ ਜਦੋਂ ਵੀ ਕੋਈ ਖੇਡਾਂ ਦਾ ਜ਼ਿਕਰ ਹੁੰਦਾ ਤਾਂ ਮੁੱਖ ਮੰਤਰੀ ਖੁਦ ਗਰਾਊਂਡ ਦੇ ਵਿੱਚ ਆਉਂਦੇ ਨੇ, ਵਾਲੀਬਾਲ ਖੇਡਦੇ ਨੇ, ਫੁੱਟਬਾਲ ਖੇਡਦੇ ਨੇ।
ਹੂੰ ਬਿਲਕੁਲ ਬਿਲਕੁਲ
ਹੁਣ ਕੱਲ ਵੇਖਣ ਵਾਲੀ ਗੱਲ ਰਹੇਗੀ ਕਿ ਮੁੱਖ ਮੰਤਰੀ ਕਿਹੜੀ ਗੇਮ ਦੇ ਵਿੱਚ ਆਪਣੇ ਦਾਅ ਦਿਖਾਉਂਦੇ ਨਜ਼ਰ ਆਉਂਦੇ ਨੇ। ਜੀ।
ਜੀ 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 ਤਮਾਮ ਜਾਣਕਾਰੀ ਲਈ ਧੰਨਵਾਦ। ਇਹ ਸੀ ਸਾਡੇ ਸਹਿਯੋਗੀ ਵਿਨੀਤ, ਜਿਨ੍ਹਾਂ ਨੇ ਦੱਸਿਆ ਕਿ ਕੱਲ ਉਨੱਤੀ ਅਗਸਤ ਜਾਣੀ ਕਿ ਭਲਕੇ ਸੀਐਮ ਭਗਵੰਤ ਮਾਨ ਸੰਗਰੂਰ ਦੇ ਵਿੱਚ ਇੱਕ ਬਹੁਤ ਵੱਡੇ ਇਵੈਂਟ ਨੂੰ, ਪੰਜਾਬ ਦੀਆਂ ਖੇਡਾਂ ਦਾ ਮਹਾਕੁੰਭ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ ਤਿੰਨ ਸ਼ੁਰੂ ਹੋਣ ਜਾ ਰਿਹਾ ਹੈ। DainikSavera ਦੇ ਮਾਧਿਅਮ ਦੇ ਨਾਲ ਵੀ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿਹੜੇ ਬੱਚੇ ਇਹਨਾਂ ਖੇਡਾਂ ਦੇ ਵਿੱਚ ਹਿੱਸਾ ਲੈਣਾ ਚਾਹੁੰਦੇ ਨੇ ਜਾਂ ਜਿਹੜੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਬੱਚਿਆਂ ਦੇ ਵਿੱਚ ਟੈਲੈਂਟ ਹੈ, ਉਹਨਾਂ ਨੂੰ ਇਹਨਾਂ ਖੇਡਾਂ ਦੇ ਵਿੱਚ ਜ਼ਰੂਰ ਭਾਗ ਲੈਣਾ ਚਾਹੀਦਾ, ਕਿਉਂਕਿ ਦੋ ਹਜ਼ਾਰ ਵੀਹ ਦੇ ਵਿੱਚ ਸ਼ੁਰੂ ਹੋਈਆਂ ਇਹ ਖੇਡਾਂ, ਜਿਹਦੇ ਵਿੱਚ ਪਹਿਲੇ ਸੀਜ਼ਨ ਦੇ ਵਿੱਚ ਤਿੰਨ ਲੱਖ ਬੱਚਿਆਂ ਨੇ ਹਿੱਸਾ ਲਿਆ। ਉਸ ਤੋਂ ਬਾਅਦ ਫਿਰ ਚਾਰ ਲੱਖ ਤੋਂ ਵੱਧ ਬੱਚਿਆਂ ਨੇ ਹਿੱਸਾ ਲਿਆ ਅਗਲੇ ਸੀਜ਼ਨ ਦੇ ਵਿੱਚ, ਦੂਸਰੇ ਸੀਜ਼ਨ ਦੇ ਵਿੱਚ। ਇਹ ਸੀਜ਼ਨ ਹੈ ਤੀਸਰਾ, ਜਿਹਦੇ ਵਿੱਚ ਪੰਜਾਬ ਸਰਕਾਰ ਨੂੰ ਉਮੀਦ ਹੈ ਕਿ ਪੰਜ ਲੱਖ ਤੋਂ ਵੱਧ ਬੱਚੇ ਇਸ ਕੰਪੀਟੀਸ਼ਨ ਦੇ ਵਿੱਚ ਭਾਗ ਲੈਣਗੇ ਔਰ ਪੰਜਾਬ ਸਰਕਾਰ ਨੇ ਵੀ ਆਪਣੇ ਖਜ਼ਾਨੇ ਦੇ ਮੂੰਹ ਬਿਲਕੁਲ ਇਹਨਾਂ ਬੱਚਿਆਂ ਦੇ ਲਈ ਖੋਲ ਦਿੱਤੇ ਨੇ, ਜਿਸ ਦੇ ਵਿੱਚ ਨੌਂ ਕਰੋੜ ਰੁਪਈਆ ਜਿਹੜਾ ਇਹਨਾਂ ਜੇਤੂ ਰਾਸ਼ੀ ਰੱਖੀ ਗਈ ਹੈ ਇਹਨਾਂ ਬੱਚਿਆਂ ਨੂੰ, ਜਿੱਤਣ ਵਾਲੇ ਖਿਡਾਰੀਆਂ ਨੂੰ ਦੇਣ ਦੇ ਲਈ, ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਹਮੇਸ਼ਾ ਤੋਂ ਇਹ ਗੱਲ ਕਹੀ ਜਾਂਦੀ ਰਹੀ ਹੈ ਕਿ ਦੇਸ਼ ਦੀਆਂ ਖੇਡਾਂ ਦੇ ਵਿੱਚ ਓਲੰਪਿਕ ਹੋਏ ਚਾਹੇ ਕੋਈ ਵੀ ਰਾਸ਼ਟਰੀ ਖੇਡਾਂ ਹੋਣ, ਉਹਨਾਂ ਦੇ ਵਿੱਚ ਪੰਜਾਬ ਦੇ ਨੌਜਵਾਨਾਂ ਦਾ ਵੱਧ ਤੋਂ ਵੱਧ ਹਿੱਸਾ ਹੋਣਾ ਚਾਹੀਦਾ, ਜਿਸ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਵੱਖ-ਵੱਖ ਸਮੇਂ ਦੇ ਉੱਤੇ ਉਪਰਾਲੇ ਕੀਤੇ ਜਾ ਰਹੇ ਨੇ। ਸੋ ਇੱਕ ਵੱਡਾ ਉਪਰਾਲਾ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ ਤਿੰਨ ਦਾ ਕੱਲ ਨੂੰ ਜਾਣੀ ਕਿ ਉਨੱਤੀ ਅਗਸਤ ਨੂੰ ਭਵਯ ਸਵਾਗਤ ਹੋਏਗਾ, ਭਵਯ ਆਗਾਜ਼ ਹੋਏਗਾ ਔਰ ਇਸ ਖੇਡਾਂ ਦੀ ਸ਼ੁਰੂਆਤ ਦੇ ਲਈ, ਇਸ ਖੇਡਾਂ ਨੂੰ ਹੋਰ ਚਾਰ ਚੰਦ ਲਗਾਉਣ ਦੇ ਲਈ ਗੁਰਦਾਸ ਮਾਨ ਗਰਾਊਂਡ ਦੇ ਵਿੱਚ ਮੌਜੂਦ ਰਹਿਣਗੇ। ਉਹਨਾਂ ਦੇ ਪ੍ਰੋਗਰਾਮ ਦੇ ਨਾਲ ਇਸ ਸਾਰੇ ਇਵੈਂਟ ਦੀ ਸ਼ੁਰੂਆਤ ਹੋਏਗੀ। DainikSavera ਟੀਵੀ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ, ਮੈਂ ਨਵੀਨ ਕੁਮਾਰ। ਭਲਕੇ ਯਾਨੀ ਕਿ ਉਨੱਤੀ ਅਗਸਤ ਤੋਂ ਸੰਗਰੂਰ ਦੇ ਵਿੱਚ ਪੰਜਾਬ ਦੀਆਂ ਖੇਡਾਂ ਦੇ ਮਹਾਂਕੁੰਭ ਖੇਡਾਂ ਵਤਨ ਪੰਜਾਬ ਦੀਆਂ ਦਾ ਸੀਜ਼ਨ ਤੀਸਰਾ ਸ਼ੁਰੂ ਹੋਣ ਜਾ ਰਿਹਾ ਹੈ, ਜਿਸ ਦਾ ਪੰਜਾਬ ਦੇ ਜਿਹੜੇ ਬੱਚੇ ਨੇ, ਸਪੋਰਟਸਮੈਨ ਨੇ, ਉਹਨਾਂ ਦੇ ਵੱਲੋਂ ਬੇਸਬਰੀ ਦੇ ਨਾਲ ਇੰਤਜ਼ਾਰ ਕੀਤਾ ਜਾ ਰਿਹਾ ਸੀ। ਸੋ ਸੀਐਮ ਭਗਵੰਤ ਮਾਨ ਕੱਲ ਇਸ ਪ੍ਰੋਗਰਾਮ ਦੀ ਸ਼ੁਰੂਆਤ ਕਰਨਗੇ, ਜਿਸ ਦੇ ਵਿੱਚ ਸੈਂਤੀ ਵੱਖ-ਵੱਖ ਖੇਡਾਂ ਨੂੰ ਸ਼ਾਮਲ ਕੀਤਾ ਗਿਆ ਹੈ ਔਰ ਉਮੀਦ ਹੈ ਕਿ ਇਸ ਵਾਰ ਪੰਜ ਲੱਖ ਦੇ ਕਰੀਬ ਬੱਚੇ ਇਸ ਖੇਡ ਦੇ ਵਿੱਚ ਹਿੱਸਾ ਲੈਣਗੇ ਔਰ ਪੰਜਾਬ ਸਰਕਾਰ ਨੇ ਵੀ ਇਹਨਾਂ ਬੱਚਿਆਂ ਨੂੰ ਇਨਾਮੀ ਰਾਸ਼ੀ ਦੇ ਵਿੱਚ ਵਾਧਾ ਕੀਤਾ ਹੈ। ਲਗਭਗ ਲਗਭਗ ਨੌਂ ਕਰੋੜ ਰੁਪਏ ਇਹਨਾਂ ਬੱਚਿਆਂ ਨੂੰ ਇਨਾਮੀ ਰਾਸ਼ੀ ਦੇ ਤੌਰ ਦੇ ਉੱਤੇ ਦਿੱਤੇ ਜਾਣਗੇ। ਸੋ ਮੇਰੇ ਸਹਿਯੋਗੀ ਮੇਰੇ ਨਾਲ ਵਿਨੀਤ ਮੌਜੂਦ ਨੇ, ਵਿਨੀਤ ਤੋਂ ਜਾਣਾਂਗੇ ਕਿ ਕੱਲ ਇਸ ਸਮਾਰੋਹ ਦੇ ਵਿੱਚ ਕੀ ਕੁਝ ਖਾਸ ਰਹੇਗਾ। ਵਿਨੀਤ, ਕੱਲ ਨੂੰ ਵਤਨ ਪੰਜਾਬ ਦੀਆਂ ਖੇਡਾਂ ਦਾ ਸ਼ੁਰੂਆਤ ਹੋਣ ਜਾ ਰਹੀ ਹੈ, ਬੱਚਿਆਂ ਨੂੰ ਬੜੀ ਦੇਰ ਤੋਂ ਇੰਤਜ਼ਾਰ ਸੀ ਔਰ ਕੱਲ ਕਿਸ ਤਰੀਕੇ ਦੇ ਨਾਲ ਇਸ ਪ੍ਰੋਗਰਾਮ ਦਾ ਆਗਾਜ਼ ਹੋਏਗਾ ਔਰ ਇਸ ਵਾਰ ਕੀ ਕੁਝ ਖਾਸ ਰਹੇਗਾ?
ਬਿਲਕੁਲ, ਦੇਖੋ, ਕੱਲ ਦੇ ਜੇਕਰ ਇਵੈਂਟ ਦੀ ਗੱਲ ਕਰੀਏ ਤੇ ਜਿਸ ਢੰਗ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਨੇ ਉਹ ਖੁਦ ਖੇਡਾਂ ਵਤਨ ਪੰਜਾਬ ਦੇ ਸੀਜ਼ਨ ਤਿੰਨ ਦੀ ਸ਼ੁਰੂਆਤ ਕਰਨ ਜਾ ਰਹੇ ਨੇ। ਸੰਗਰੂਰ ਤੋਂ ਖੇਡਾਂ ਵਤਨ ਤਿੰਨ ਦੇ ਜਿਹੜਾ ਕਹਿ ਸਕਦੇ ਹਾਂ ਸੀਜ਼ਨ ਤਿੰਨ ਹੈ, ਇਸ ਦਾ ਆਗਾਜ਼ ਹੋਏਗਾ। ਇਸ ਵਾਰ ਦਾ ਜਿਹੜਾ ਸੀਜ਼ਨ ਤਿੰਨ ਹੈ ਉਹ ਖਾਸ ਰਹੇਗਾ, ਕਿਉਂਕਿ ਪਿੰਡਾਂ ਦੀ ਗੱਲ ਕਰੀਏ, ਦਿਹਾਤਾਂ ਦੀ ਗੱਲ ਕਰੀਏ, ਸ਼ਹਿਰਾਂ ਦੀ ਗੱਲ ਕਰੀਏ, ਤਕਰੀਬਨ ਤਕਰੀਬਨ ਪੰਜ ਲੱਖ ਤੋਂ ਵੱਧ ਬੱਚਿਆਂ ਦਾ ਇਸ ਸੀਜ਼ਨ ਤਿੰਨ ਦੇ ਵਿੱਚ ਭਾਗ ਲੈਣ ਦੀ ਉਮੀਦ ਜਿਹੜੀ ਹੈ ਉਹ ਜਤਾਈ ਜਾ ਰਹੀ ਹੈ। ਇਸ ਵਾਰ ਜਿਹੜੀ ਇਨਾਮ ਰਾਸ਼ੀ ਹੈ ਤਕਰੀਬਨ ਨੌਂ ਕਰੋੜ ਦੇ ਆਸ-ਪਾਸ ਦੀ ਰੱਖੀ ਹੋਈ ਹੈ। ਸੈਂਤੀ ਵੱਖ-ਵੱਖ ਗੇਮਾਂ ਜਿਹੜੀਆਂ ਨੇ ਇਸ ਵਾਰ ਦੇ ਸੀਜ਼ਨ ਤਿੰਨ ਦੇ ਵਿੱਚ ਜੋੜੀਆਂ ਗਈਆਂ ਨੇ। ਜੇਕਰ ਬਲੋਕ ਲੈਵਲ ਦੀ ਕੰਪੀਟੀਸ਼ਨਾਂ ਦੀ ਗੱਲ ਕਰੀਏ ਤੇ ਇੱਕ ਸਤੰਬਰ ਤੋਂ ਲੈ ਕੇ ਦਸ ਸਤੰਬਰ ਤੱਕ ਬਲੋਕ ਲੈਵਲ ਦੀਆਂ ਕੰਪੀਟੀਸ਼ਨਸ ਹੋਣਗੀਆਂ। ਜ਼ਿਲ੍ਹਾ ਲੈਵਲ ਦੀ ਜੇਕਰ ਗੱਲ ਕਰੀਏ ਤੇ ਪੰਦਰਾਂ ਤੋਂ ਵੀਹ ਸਤੰਬਰ ਤੱਕ ਜ਼ਿਲ੍ਹਾ ਲੈਵਲ ਦੀਆਂ ਕੰਪੀਟੀਸ਼ਨ ਹੋਣਗੀਆਂ। ਇਸੇ ਢੰਗ ਦੇ ਨਾਲ ਨੈਸ਼ਨਲ ਲੈਵਲ ਦੀਆਂ ਜਿਹੜੀਆਂ ਪ੍ਰਤੀਯੋਗਿਤਾ ਹੋਣਗੀਆਂ ਸਟੇਟ ਲੈਵਲ ਦੀਆਂ, ਉਸ ਦੇ ਵਿੱਚ ਗਿਆਰਾਂ ਅਕਤੂਬਰ ਤੋਂ ਲੈ ਕੇ ਨੌਂ ਨਵੰਬਰ ਤੱਕ ਜਿਹੜੇ ਕੰਪੀਟੀਸ਼ਨ ਨੇ ਉਹ ਮੁਕੰਮਲ ਕੀਤੇ ਜਾਣਗੇ ਔਰ ਉਸ ਤੋਂ ਬਾਅਦ ਪ੍ਰਾਈਜ਼ ਡਿਸਟ੍ਰੀਬਿਊਸ਼ਨ ਹੋਏਗਾ। ਤੀਜਾ ਸੀਜ਼ਨ ਹੈ, ਇਸ ਤੋਂ ਪਹਿਲਾਂ ਵੀਹ ਸੌ ਬਾਈ ਦੇ ਵਿੱਚ ਦੂਜਾ ਪਹਿਲਾ ਸੀਜ਼ਨ ਸੀ, ਵੀਹ ਸੌ ਤੇਈ ਦੇ ਵਿੱਚ ਦੂਜਾ ਸੀਜ਼ਨ ਸੀ। ਔਰ ਅਗਰ ਪਹਿਲੇ ਸੀਜ਼ਨ ਦੀ ਗੱਲ ਕਰੀਏ ਤੇ ਤਕਰੀਬਨ ਤਕਰੀਬਨ ਤਿੰਨ ਲੱਖ ਬੱਚਿਆਂ ਨੇ ਉਸ ਦੇ ਵਿੱਚ ਹਿੱਸਾ ਲਿੱਤਾ ਸੀ, ਜਿਸ ਦੇ ਵਿੱਚ ਤਕਰੀਬਨ ਤਕਰੀਬਨ ਨੌ ਹਜ਼ਾਰ ਨੌ ਸੌ ਇਕਾਹਠ ਬੱਚੇ ਜਿਹੜੇ ਨੇ ਉਹ ਵਿਨਰ ਬਣੇ ਸੀ।
ਜੀ ਜੀ
ਉਹਨਾਂ ਨੇ ਜਿਹੜੇ ਕਹਿ ਸਕਦੇ ਆ ਮੈਡਲ ਜਿੱਤੇ ਸੀ, ਜਿਨ੍ਹਾਂ ਨੂੰ ਸਰਕਾਰ ਦੀ ਤਰਫੋਂ ਛੇ ਪੁਆਇੰਟ ਪਚਾਸੀ ਕਰੋੜ ਰੁਪਏ ਦੀ ਇਨਾਮ ਰਾਸ਼ੀ ਦਿੱਤੀ ਗਈ ਸੀ। ਇਸੇ ਦੇ ਨਾਲ ਹੀ ਦੂਜੇ ਸੀਜ਼ਨ ਦੇ ਵਿੱਚ ਜਿਹੜੀ ਇਨਾਮ ਰਾਸ਼ੀ ਸੀ ਉਹ ਵਧਾ ਦਿੱਤੀ ਗਈ ਸੀ, ਕਿਉਂਕਿ ਉਸ ਦੇ ਵਿੱਚ ਚਾਰ ਲੱਖ ਤੋਂ ਵੱਧ ਖਿਡਾਰੀ ਜਿਹੜੇ ਨੇ ਉਹ ਹਿੱਸਾ ਲੈਂਦੇ ਹੋਏ ਨਜ਼ਰ ਆਏ ਸੀ। ਜੇਤੂ ਖਿਡਾਰੀਆਂ ਦੀ ਗੱਲ ਕਰੀਏ, ਬਾਰਾਂ ਹਜ਼ਾਰ ਪੰਜ ਸੌ ਉਹਨਾਂ ਦਾ ਆંકੜਾ ਸੀ ਔਰ ਜਿਹੜਾ ਇਨਾਮ ਰਾਸ਼ੀ ਸੀ ਅੱਠ ਲੱਖ ਅੱਠ ਪੁਆਇੰਟ ਸਤਾਸੀ ਕਰੋੜ ਰੁਪਇਆ ਜਿਹੜਾ ਉਹਨਾਂ ਨੂੰ ਇਨਾਮ ਰਾਸ਼ੀ ਦਿੱਤੀ ਗਈ ਸੀ। ਇਸ ਵਾਰ ਜਿਸ ਢੰਗ ਦੇ ਨਾਲ ਪਹਿਲਾਂ ਤੋਂ ਤਕਰੀਬਨ ਜ਼ਿਆਦਾ ਇਨਾਮ ਰਾਸ਼ੀ ਰੱਖੀ ਗਈ ਹੈ, ਖਿਡਾਰੀਆਂ ਦੀ ਵੀ ਵੱਧ ਸੰਖਿਆ ਹੋਏਗੀ ਔਰ ਜਿਹੜੀ ਪੇਂਡੂ ਖੇਡਾਂ ਨੇ, ਜਿਹੜੀ ਰਿਵਾਇਤੀ ਖੇਡਾਂ ਨੇ, ਉਹਨਾਂ ਨੂੰ ਮੁੜ ਤੋਂ ਸੁਰਜੀਤ ਕਰਨ ਦੀ ਸਰਕਾਰ ਦੀ ਮਨਸ਼ਾ ਹੈਗੀ ਹੈ ਔਰ ਉਸੇ ਲਈ ਇਹ ਵੱਡੇ ਉਪਰਾਲੇ ਜਿਹੜੇ ਨੇ ਕੀਤੇ ਜਾਂਦੇ ਨੇ, ਕਿਉਂਕਿ ਇਨ ਸੀਜ਼ਨਾਂ ਦੇ ਵਿੱਚ ਜਿਹੜੇ ਕਹਿ ਸਕਦੇ ਹਾਂ ਕਿ ਜਿਹੜੀ ਪੇਂਡੂ ਖੇਡਾਂ ਨੇ, ਜਿਹੜੀ ਰਿਵਾਇਤੀ ਖੇਡਾਂ ਨੇ ਸੂਬੇ ਦੀਆਂ, ਉਸ ਨੂੰ ਵੀ ਸ਼ਾਮਿਲ ਕੀਤਾ ਜਾਂਦਾ।
ਜੀ ਜੀ ਜੀ
ਔਰ ਇਸ ਵਾਰ ਤੇ ਸੈਂਤੀ ਵੱਖ-ਵੱਖ ਗੇਮਾਂ ਜਿਹੜੀਆਂ ਨੇ ਉਹ ਇਸ ਸੀਜ਼ਨ ਦੇ ਨਾਲ ਜੋੜੀਆਂ ਜਾ ਰਹੀਆਂ ਨੇ। ਕੱਲ ਖੁਦ ਮੁੱਖ ਮੰਤਰੀ ਉੱਥੇ ਮੌਜੂਦ ਹੋਣਗੇ, ਉਹਨਾਂ ਦੇ ਨਾਲ ਹੋਰ ਕਈ ਹਸਤੀਆਂ ਉੱਥੇ ਮੌਜੂਦ ਹੋਣਗੀਆਂ ਜਿਹੜੀ ਖੇਡ ਜਗਤ ਨਾਲ ਤਾਲੁਕ ਰੱਖਦੀਆਂ ਨੇ, ਤੇ ਉਹ ਵੀ ਖਿਡਾਰੀ ਉੱਥੇ ਮੌਜੂਦ ਹੋਣਗੇ ਜਿਹੜੇ ਹਾਲ ਹੀ ਦੇ ਵਿੱਚ ਮੈਡਲ ਜਿੱਤ ਕੇ ਆਏ ਨੇ ਓਲੰਪਿਕ ਦੇ ਵਿੱਚ।
ਜੀ
ਹੌਸਲਾ ਅਫਜ਼ਾਈ ਹੋਏਗੀ ਔਰ ਬੱਚਿਆਂ ਦੇ ਹੁਨਰ ਨੂੰ ਤਲਾਸ਼ ਤਰਾਸ਼ਣ ਦੀ ਕੋਸ਼ਿਸ਼ ਕੀਤੀ ਜਾਏਗੀ, ਕਿਉਂਕਿ ਆਹੀ ਉਹ ਹੁਨਰ ਹੈ ਜਿਹੜਾ ਬਾਅਦ ਦੇ ਵਿੱਚ ਮੈਡਲ ਦਾ ਰੂਪ ਲੈਂਦਾ ਹੈ। ਤੇ ਇਸੇ ਹੁਨਰ ਨੂੰ ਸਿੱਧੇ ਤੌਰ ਤੇ ਭਗਵੰਤ ਮਾਨ ਸਰਕਾਰ ਜਿਹੜੀ ਹੈ ਉਹ ਤਰਾਸ਼ ਕੇ ਔਰ ਵੱਡੀਆਂ ਗੇਮਾਂ ਜਿਹੜੀਆਂ ਨੇ, ਚਾਹੇ ਉਸ ਦੇ ਵਿੱਚ ਏਸ਼ੀਅਨ ਗੇਮਾਂ ਦੀ ਗੱਲ ਕਰੀਏ, ਚਾਹੇ ਓਲੰਪਿਕ ਗੇਮਾਂ ਦੀ ਗੱਲ ਕਰੀਏ, ਉਹਨਾਂ ਲਈ ਤਿਆਰ ਕਰ ਰਹੀ ਹੈ ਤਾਂ ਕਿ ਯੂਥ ਜ਼ਿਆਦਾ ਤੋਂ ਜ਼ਿਆਦਾ ਗਰਾਊਂਡ ਵੱਲ ਨੂੰ, ਖੇਡਾਂ ਵੱਲ ਨੂੰ ਆਕਰਸ਼ਿਤ ਹੋਏ, ਨਸ਼ੇ ਛੱਡੇ। ਇੱਕ ਵੱਡਾ ਮੋਟਿਵ ਇਹ ਵੀ ਹੈ ਕਿ ਖੇਡਾਂ ਨਾਲ ਅਗਰ ਖੇਡਾਂ ਦੇ ਲੜ ਲੱਗੂਗਾ ਯੂਥ ਤੇ ਫਿਰ ਆਪਣੇ ਆਪ ਨਸ਼ੇ ਛੱਡਦਾ ਹੋਇਆ ਨਜ਼ਰ ਆਏਗਾ।
ਬਿਲਕੁਲ
ਇਸੇ ਕਰਕੇ ਸਰਕਾਰ ਨੇ ਇੱਕ ਵੱਡਾ ਉਪਰਾਲਾ ਕੀਤਾ। ਖੁਦ ਭਗਵੰਤ ਮਾਨ ਜਿਹੜੇ ਕਿ ਮੁੱਖ ਮੰਤਰੀ ਵੀ ਨੇ ਔਰ ਇਸ ਵਕਤ ਖੇਡ ਮੰਤਰੀ ਵੀ ਨੇ, ਉਹਨਾਂ ਦੇ ਉਪਰਾਲਾ ਸਦਕਾ, ਉਹਨਾਂ ਦੀ ਸੋਚ ਸਦਕਾ ਕੱਲ ਤੋਂ ਸੀਜ਼ਨ ਤਿੰਨ ਸ਼ੁਰੂ ਹੋਏਗਾ।
ਜੀ ਜੀ ਜੀ
ਵੇਖਣ ਵਾਲੀ ਗੱਲ ਰਹੇਗੀ ਕਿ ਉਸ ਸੀਜ਼ਨ ਤਿੰਨ ਦੇ ਵਿੱਚ ਇਸ ਵਾਰ ਕੀ ਕੁਝ ਨਵਾਂ ਹੁੰਦਾ ਔਰ ਕੱਲ ਆਪਣੀ ਸਪੀਚ ਦੇ ਵਿੱਚ ਯੁਵਾਵਾਂ ਲਈ ਮੁੱਖ ਮੰਤਰੀ ਕੀ ਕੁਝ ਨਵਾਂ ਲੈ ਕੇ ਆਉਂਦੇ ਨੇ। ਜੀ
ਵਿਨੀਤ ਵਿਨੀਤ ਇਸ ਵਾਰ ਪੈਰਾ ਖੇਡਾਂ ਜਿਹੜੀਆਂ ਨੇ ਉਹਨਾਂ ਨੂੰ ਵੀ ਇਸਤੇਮਾਲ ਇਹਦੇ ਵਿੱਚ ਵਰਤਿਆ ਜਾਏਗਾ, ਜਿਸ ਦੇ ਵਿੱਚ ਤਿੰਨ ਕੁ ਖੇਡਾਂ ਜਿਹੜੀਆਂ ਨੇ ਉਹ ਸ਼ਾਮਲ ਕੀਤੀਆਂ ਗਈਆਂ ਨੇ। ਜਿਹੜੇ ਪੈਰਾ ਓਲੰਪਿਕ ਦੇ ਵਿੱਚ ਵੀ ਬਹੁਤ ਖਿਡਾਰੀ ਦੇਸ਼ ਦੇ ਜਾਂਦੇ ਨੇ ਖੇਡਣ ਦੇ ਲਈ, ਔਰ ਪੰਜਾਬ ਦੇ ਲਈ ਇਹ ਇੱਕ ਨਵੀਂ ਰਿਵਾਇਤ ਸ਼ੁਰੂ ਕੀਤੀ ਜਾ ਸਕਦੀ ਹੈ, ਪੈਰਾ ਖੇਡਾਂ ਨੂੰ ਵੀ ਸ਼ਾਮਲ ਕਰਨਾ ਇਹਨਾਂ ਖੇਡਾਂ ਵਤਨ ਪੰਜਾਬ ਵਿੱਚ।
ਬਿਲਕੁਲ, ਦੇਖੋ ਪੈਰਾ ਖੇਡਾਂ ਦੀ ਪੈਰਾ ਖੇਡਾਂ ਦੀ ਗੱਲ ਕਰੀਏ, ਪੈਰਾ ਓਲੰਪਿਕਸ ਹੁੰਦੇ ਨੇ, ਪੈਰਾ ਖਿਡਾਰੀ ਜਿਹੜੇ ਨੇ ਉਸ ਦੇ ਵਿੱਚ ਹਿੱਸਾ ਲੈਂਦੇ ਨੇ ਔਰ ਭਾਰਤ ਦੇ ਖਿਡਾਰੀਆਂ ਦੀ ਗੱਲ ਕਰੀਏ ਮੈਡਲਾਂ ਦੇ ਵਿੱਚ ਉਹਨਾਂ ਦਾ ਵੀ ਨਾਂ ਆਉਂਦਾ, ਕਿਉਂਕਿ ਪੈਰਾ ਓਲੰਪਿਕਸ ਦੇ ਵਿੱਚ ਜਦੋਂ ਹਿੱਸਾ ਲੈਂਦੇ ਨੇ ਤੇ ਮੈਡਲ ਉੱਥੇ ਵੀ ਉਹ ਜਿੱਤ ਕੇ ਆਉਂਦੇ ਨੇ।
ਜੀ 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 ਜੀ
ਔਰ ਹੁਣ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਚੰਡੀਗੜ੍ਹ ਦੇ ਅੰਦਰ ਹਾਕੀ ਖਿਡਾਰੀਆਂ ਦਾ ਜਿਹੜਾ ਸਨਮਾਨ ਸਮਾਰੋਹ ਸੀ, ਹੋਰ ਜਿਹੜੇ ਓਲੰਪਿਕ ਖਿਡਾਰੀਆਂ ਦਾ ਸਨਮਾਨ ਸਮਾਰੋਹ ਸੀ, ਉਸ ਦੇ ਵਿੱਚ ਉਹ ਪੈਰਾ ਖਿਡਾਰੀਆਂ ਨੂੰ ਵੀ ਪੈਸੇ ਦਿੱਤੇ ਗਏ ਨੇ ਤਿਆਰੀ ਲਈ, ਆਪਣੀ ਗੇਮ ਲਈ, ਜਿਹੜੇ ਓਲੰਪਿਕ ਲਈ ਫਾਈਨਲਿਸਟ ਹੋਏ ਸੀ।
ਬਿਲਕੁਲ ਬਿਲਕੁਲ
ਤੇ ਇਸੇ ਕਰਕੇ ਪੈਰਾ ਖਿਡਾਰੀਆਂ ਨੂੰ ਵੀ ਇਸ ਵਾਰ ਸੀਜ਼ਨ ਤਿੰਨ ਦੇ ਵਿੱਚ ਸ਼ਾਮਲ ਕੀਤਾ ਗਿਆ, ਉਹਨਾਂ ਦੀ ਗੇਮਸ ਨੂੰ ਵੀ ਸੀਜ਼ਨ ਤਿੰਨ ਦੇ ਵਿੱਚ ਸ਼ਾਮਲ ਕੀਤਾ ਗਿਆ ਕਿ ਕਿਸੇ ਨਾਲ ਵਿਤਕਰਾ ਨਾ ਹੋਏ।
ਜੀ ਜੀ ਬਿਲਕੁਲ
ਜਿਸ ਦੇ ਵਿੱਚ ਵੀ ਟੈਲੈਂਟ ਹੈ, ਭਾਵੇਂ ਉਹ ਪੈਰਾ ਖਿਡਾਰੀ ਹੋਏ, ਭਾਵੇਂ ਉਹ ਪਿੰਡਾਂ ਨਾਲ ਜੁੜਿਆ ਹੋਇਆ ਖਿਡਾਰੀ ਹੋਏ, ਸਾਰੇ ਦੇ ਸਾਰੇ ਇਸ ਦੇ ਨਾਲ ਜੁੜਨ ਔਰ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਜਿਹੜੇ ਨੇ ਉਹ ਖਿਡਾਰੀ ਇਸ ਨਾਲ ਜੁੜਨ। ਇਸੇ ਦਾ ਉਪਰਾਲਾ ਹੈ। ਇਸੇ ਕਰਕੇ ਕੱਲ ਸੀਜ਼ਨ ਤਿੰਨ ਦਾ ਆਗਾਜ਼ ਹੈ। ਕੱਲ ਦੀ ਤਸਵੀਰਾਂ ਵੇਖਣ ਵਾਲੀਆਂ ਹੋਣਗੀਆਂ, ਕਿਉਂਕਿ ਪਿਛਲੀ ਵਾਰ ਵੀ ਜਦੋਂ ਸੀਜ਼ਨ ਦੋ ਦਾ ਆਗਾਜ਼ ਹੋਇਆ ਸੀ, ਉਸ ਤੋਂ ਬਾਅਦ ਕਲੋਜ਼ਿੰਗ ਸੈਰੇਮਨੀ ਹੋਈ ਸੀ, ਇੱਕ ਵੱਡਾ ਕਾਰਜਕ੍ਰਮ ਜਿਹੜਾ ਆਯੋਜਿਤ ਹੋਇਆ ਸੀ ਸਰਕਾਰ ਦੀ ਤਰਫੋਂ।
ਬਿਲਕੁਲ
ਕੱਲ ਵੀ ਕੁਝ ਇਸੇ ਤਰ੍ਹਾਂ ਦੇ ਕਾਰਜਕ੍ਰਮ ਦੀ ਉਮੀਦ ਹੈ। ਵੇਖਣ ਵਾਲੀ ਗੱਲ ਰਹੇਗੀ ਕਿ ਕਿਆ ਗਰਾਊਂਡ ਦੇ ਵਿੱਚ ਉਤਰ ਕੇ ਕੱਲ ਖੁਦ ਮੁੱਖ ਮੰਤਰੀ ਜਿਹੜੇ ਨੇ ਉਹ ਖਿਡਾਰੀਆਂ ਨਾਲ ਖੇਡਦੇ ਨਜ਼ਰ ਆਣਗੇ, ਉਹਨਾਂ ਦੀ ਹੌਸਲਾ ਅਫਜ਼ਾਈ ਕਰਦੇ ਹੋਏ ਨਜ਼ਰ ਆਣਗੇ, ਕਿਉਂਕਿ ਅਮੂਮਨ ਜਦੋਂ ਵੀ ਕੋਈ ਖੇਡਾਂ ਦਾ ਜ਼ਿਕਰ ਹੁੰਦਾ ਤਾਂ ਮੁੱਖ ਮੰਤਰੀ ਖੁਦ ਗਰਾਊਂਡ ਦੇ ਵਿੱਚ ਆਉਂਦੇ ਨੇ, ਵਾਲੀਬਾਲ ਖੇਡਦੇ ਨੇ, ਫੁੱਟਬਾਲ ਖੇਡਦੇ ਨੇ।
ਹੂੰ ਬਿਲਕੁਲ ਬਿਲਕੁਲ
ਹੁਣ ਕੱਲ ਵੇਖਣ ਵਾਲੀ ਗੱਲ ਰਹੇਗੀ ਕਿ ਮੁੱਖ ਮੰਤਰੀ ਕਿਹੜੀ ਗੇਮ ਦੇ ਵਿੱਚ ਆਪਣੇ ਦਾਅ ਦਿਖਾਉਂਦੇ ਨਜ਼ਰ ਆਉਂਦੇ ਨੇ। ਜੀ।
ਜੀ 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 ਤਮਾਮ ਜਾਣਕਾਰੀ ਲਈ ਧੰਨਵਾਦ। ਇਹ ਸੀ ਸਾਡੇ ਸਹਿਯੋਗੀ ਵਿਨੀਤ, ਜਿਨ੍ਹਾਂ ਨੇ ਦੱਸਿਆ ਕਿ ਕੱਲ ਉਨੱਤੀ ਅਗਸਤ ਜਾਣੀ ਕਿ ਭਲਕੇ ਸੀਐਮ ਭਗਵੰਤ ਮਾਨ ਸੰਗਰੂਰ ਦੇ ਵਿੱਚ ਇੱਕ ਬਹੁਤ ਵੱਡੇ ਇਵੈਂਟ ਨੂੰ, ਪੰਜਾਬ ਦੀਆਂ ਖੇਡਾਂ ਦਾ ਮਹਾਕੁੰਭ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ ਤਿੰਨ ਸ਼ੁਰੂ ਹੋਣ ਜਾ ਰਿਹਾ ਹੈ। DainikSavera ਦੇ ਮਾਧਿਅਮ ਦੇ ਨਾਲ ਵੀ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿਹੜੇ ਬੱਚੇ ਇਹਨਾਂ ਖੇਡਾਂ ਦੇ ਵਿੱਚ ਹਿੱਸਾ ਲੈਣਾ ਚਾਹੁੰਦੇ ਨੇ ਜਾਂ ਜਿਹੜੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਬੱਚਿਆਂ ਦੇ ਵਿੱਚ ਟੈਲੈਂਟ ਹੈ, ਉਹਨਾਂ ਨੂੰ ਇਹਨਾਂ ਖੇਡਾਂ ਦੇ ਵਿੱਚ ਜ਼ਰੂਰ ਭਾਗ ਲੈਣਾ ਚਾਹੀਦਾ, ਕਿਉਂਕਿ ਦੋ ਹਜ਼ਾਰ ਵੀਹ ਦੇ ਵਿੱਚ ਸ਼ੁਰੂ ਹੋਈਆਂ ਇਹ ਖੇਡਾਂ, ਜਿਹਦੇ ਵਿੱਚ ਪਹਿਲੇ ਸੀਜ਼ਨ ਦੇ ਵਿੱਚ ਤਿੰਨ ਲੱਖ ਬੱਚਿਆਂ ਨੇ ਹਿੱਸਾ ਲਿਆ, ਉਸ ਤੋਂ ਬਾਅਦ ਫਿਰ ਚਾਰ ਲੱਖ ਤੋਂ ਵੱਧ ਬੱਚਿਆਂ ਨੇ ਹਿੱਸਾ ਲਿਆ ਅਗਲੇ ਸੀਜ਼ਨ ਦੇ ਵਿੱਚ, ਦੂਸਰੇ ਸੀਜ਼ਨ ਦੇ ਵਿੱਚ। ਇਹ ਸੀਜ਼ਨ ਹੈ ਤੀਸਰਾ, ਜਿਹਦੇ ਵਿੱਚ ਪੰਜਾਬ ਸਰਕਾਰ ਨੂੰ ਉਮੀਦ ਹੈ ਕਿ ਪੰਜ ਲੱਖ ਤੋਂ ਵੱਧ ਬੱਚੇ ਇਸ ਕੰਪੀਟੀਸ਼ਨ ਦੇ ਵਿੱਚ ਭਾਗ ਲੈਣਗੇ ਔਰ ਪੰਜਾਬ ਸਰਕਾਰ ਨੇ ਵੀ ਆਪਣੇ ਖਜ਼ਾਨੇ ਦੇ ਮੂੰਹ ਬਿਲਕੁਲ ਇਹਨਾਂ ਬੱਚਿਆਂ ਦੇ ਲਈ ਖੋਲ ਦਿੱਤੇ ਨੇ, ਜਿਸ ਦੇ ਵਿੱਚ ਨੌਂ ਕਰੋੜ ਰੁਪਈਆ ਜਿਹੜਾ ਇਹਨਾਂ ਜੇਤੂ ਰਾਸ਼ੀ ਰੱਖੀ ਗਈ ਹੈ ਇਹਨਾਂ ਬੱਚਿਆਂ ਨੂੰ, ਜਿੱਤਣ ਵਾਲੇ ਖਿਡਾਰੀਆਂ ਨੂੰ ਦੇਣ ਦੇ ਲਈ, ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਹਮੇਸ਼ਾ ਤੋਂ ਇਹ ਗੱਲ ਕਹੀ ਜਾਂਦੀ ਰਹੀ ਹੈ ਕਿ ਦੇਸ਼ ਦੀਆਂ ਖੇਡਾਂ ਦੇ ਵਿੱਚ ਓਲੰਪਿਕ ਹੋਏ ਚਾਹੇ ਕੋਈ ਵੀ ਰਾਸ਼ਟਰੀ ਖੇਡਾਂ ਹੋਣ, ਉਹਨਾਂ ਦੇ ਵਿੱਚ ਪੰਜਾਬ ਦੇ ਨੌਜਵਾਨਾਂ ਦਾ ਵੱਧ ਤੋਂ ਵੱਧ ਹਿੱਸਾ ਹੋਣਾ ਚਾਹੀਦਾ, ਜਿਸ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਵੱਖ-ਵੱਖ ਸਮੇਂ ਦੇ ਉੱਤੇ ਉਪਰਾਲੇ ਕੀਤੇ ਜਾ ਰਹੇ ਨੇ। ਸੋ ਇੱਕ ਵੱਡਾ ਉਪਰਾਲਾ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ ਤਿੰਨ ਦਾ ਕੱਲ੍ਹ ਨੂੰ ਜਾਣੀ ਕਿ ਉਨੱਤੀ ਅਗਸਤ ਨੂੰ ਭਵਯ ਸਵਾਗਤ ਹੋਏਗਾ, ਭਵਯ ਆਗਾਜ਼ ਹੋਏਗਾ ਔਰ ਇਸ ਖੇਡਾਂ ਦੀ ਸ਼ੁਰੂਆਤ ਦੇ ਲਈ, ਇਸ ਖੇਡਾਂ ਨੂੰ ਹੋਰ ਚਾਰ ਚੰਦ ਲਗਾਉਣ ਦੇ ਲਈ ਗੁਰਦਾਸ ਮਾਨ ਗਰਾਊਂਡ ਦੇ ਵਿੱਚ ਮੌਜੂਦ ਰਹਿਣਗੇ। ਉਹਨਾਂ ਦੇ ਪ੍ਰੋਗਰਾਮ ਦੇ ਨਾਲ ਇਸ ਸਾਰੇ ਇਵੈਂਟ ਦੀ ਸ਼ੁਰੂਆਤ ਹੋਏਗੀ। DainikSavera ਟੀਵੀ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ, ਮੈਂ ਨਵੀਨ ਕੁਮਾਰ। ਭਲਕੇ ਯਾਨੀ ਕਿ ਉਨੱਤੀ ਅਗਸਤ ਤੋਂ ਸੰਗਰੂਰ ਦੇ ਵਿੱਚ ਪੰਜਾਬ ਦੀਆਂ ਖੇਡਾਂ ਦੇ ਮਹਾਂਕੁੰਭ ਖੇਡਾਂ ਵਤਨ ਪੰਜਾਬ ਦੀਆਂ ਦਾ ਸੀਜ਼ਨ ਤੀਸਰਾ ਸ਼ੁਰੂ ਹੋਣ ਜਾ ਰਿਹਾ ਹੈ, ਜਿਸ ਦਾ ਪੰਜਾਬ ਦੇ ਜਿਹੜੇ ਬੱਚੇ ਨੇ, ਸਪੋਰਟਸਮੈਨ ਨੇ, ਉਹਨਾਂ ਦੇ ਵੱਲੋਂ ਬੇਸਬਰੀ ਦੇ ਨਾਲ ਇੰਤਜ਼ਾਰ ਕੀਤਾ ਜਾ ਰਿਹਾ ਸੀ। ਸੋ ਸੀਐਮ ਭਗਵੰਤ ਮਾਨ ਕੱਲ ਇਸ ਪ੍ਰੋਗਰਾਮ ਦੀ ਸ਼ੁਰੂਆਤ ਕਰਨਗੇ, ਜਿਸ ਦੇ ਵਿੱਚ ਸੈਂਤੀ ਵੱਖ-ਵੱਖ ਖੇਡਾਂ ਨੂੰ ਸ਼ਾਮਲ ਕੀਤਾ ਗਿਆ ਹੈ ਔਰ ਉਮੀਦ ਹੈ ਕਿ ਇਸ ਵਾਰ ਪੰਜ ਲੱਖ ਦੇ ਕਰੀਬ ਬੱਚੇ ਇਸ ਖੇਡ ਦੇ ਵਿੱਚ ਹਿੱਸਾ ਲੈਣਗੇ ਔਰ ਪੰਜਾਬ ਸਰਕਾਰ ਨੇ ਵੀ ਇਹਨਾਂ ਬੱਚਿਆਂ ਨੂੰ ਇਨਾਮੀ ਰਾਸ਼ੀ ਦੇ ਵਿੱਚ।